ਕਿੰਨਾ ਟਾਈਮ ਹੋ ਗਿਆ ਤੁਹਾਡੀ ਮੈਰਿਜ ਨੂੰ ਜੀ?
मेरा 6 ईयर कंप्लीट हो चुके हैं, अभी 7th year हो जाएंगे अक्टूबर में।
ਹਿੰਦੀ ਮਹਿਕਮਾ।
यस।
ਹਮ ਵੀ ਚੱਬ ਕਾਟ ਦੇਤੇ हैं। ਹੁਣ ਸਾਨੂੰ ਕਦੋਂ ਤੱਕ ਤੁਸੀਂ ਪਟਵਾਰੀ ਦੀ ਜੌਬ ਤੇ ਦਿਸ ਜਾਓਗੇ? ਅਸੀਂ ਦੁਬਾਰਾ ਕਿਹੜਾ ਆਹ ਸਾਲ ਦੇ ਵਿੱਚ ਫਿਰ ਪਟਵਾਰੀ ਬਣ ਕੇ ਕੀ ਕੀ ਚੀਜ਼ਾਂ ਕਰਨੀਆਂ ਨੇ ਮੇਰਾ ਵੀਰ?
ਆਹ ਸਾਲ 'ਚ ਹੀ। ਹੁਣ ਆਉਣ ਵਾਲੀ ਹੈ ਪਟਵਾਰੀ ਦੀ। ਪੈਸੇ ਹੀ ਅੰਦਰ ਕਰਨੇ ਜੀ।
ਪੈਸੇ ਹੀ ਅੰਦਰ ਕਰਨੇ ਜੀ।
ਨਹੀਂ।
ਹੋਰ ਸੈੱਟ ਹੈ ਵਧੀਆ ਲਾਈਫ ਦੇ ਵਿੱਚ?
ਹਾਂਜੀ, ਵਧੀਆ ਜੀ, ਵਧੀਆ।
ਕਿਹਦੇ ਨਾਲ ਸੈੱਟ ਹੈ?
ਕਿਸੇ ਨਾਲ।
ਸੋ ਜ਼ਰੂਰ ਭੈਣ ਮੇਰੀ, ਤੁਸੀਂ ਵਧੀਆ ਜੀ ਇੱਕ ਤਕੜੀ ਹੋਰ ਪੋਸਟ ਤੇ ਜਾਓ, ਫਿਰ ਕਦੇ ਸਾਨੂੰ ਮੌਕਾ ਦੇ ਦੋਗੇ ਜੀ?
ਹਾਂਜੀ ਹਾਂਜੀ।
ਕਈ ਵਾਰੀ ਕੋਈ ਚਲਾਨ ਚਲੂਣ ਦੇ ਚੱਕਰ ਚ ਅੜ ਗਏ ਜੀ, ਪਤਾ ਕਿ ਸਾਨੂੰ ਘੇਰਦੀ ਰਹਿੰਦੇ ਨੇ ਜੀ।
ਕੋਈ ਨਾ ਸਰ।
ਮਾੜਾ ਮੋਟਾ ਆਇਆ ਕਿ ਵੀ ਮੜੀ ਸਿਫਾਰਸ਼ ਪਾ ਦੋ, Student Mehkma ਛੱਡ ਦੋ, ਕਿਤੇ ਕਹੋ ਵੀ ਉਹਦੇ ਇੰਟਰਵਿਊ ਕਰਕੇ ਦੀ ਥਾਪੜੇ ਲਾਓ ਇਹਦੇ।
ਹਾਂਜੀ।
ਇਹ ਨੱਕ ਤੇ ਕੀ ਹੁੰਦਾ ਬਾਰ-ਬਾਰ?
ਇਹ ਖੁਰਕ ਜੀ ਹੋ ਜਾਂਦੀ ਹੈ।
ਹੈ?
ਖੁਰਕ ਜੀ।
ਇਹ ਜਦੋਂ ਹੁੰਦੀ ਆ ਨਾ, ਮੈਨੂੰ ਮਾੜਾ ਜਿਹਾ ਐਂ ਜੇ ਕਰਦਿਆ ਕਰ, ਮੈਂ ਕਰਦਿਆ ਕਰੂ।
ਆਸ ਨਾ ਛੱਡੋ ਬਸ, ਕੋਈ ਵੀ ਸਿਚੁਏਸ਼ਨ ਹੈ, ਬਸ ਆਸ ਨਾ ਛੱਡੋ, ਮਿਹਨਤ ਕਰਦੇ ਰਹੋ। ਕਿਸੇ ਵੀ ਚੀਜ਼ ਤੇ ਆਪਾਂ ਸਕਸੈਸਫੁਲ ਹੋਣਾ ਤਾਂ ਕੰਸਿਸਟੈਂਸੀ ਮੇਨ ਹੈ।
ਹੂੰ
ਬਸ ਆਸ ਨਾ ਛੱਡੋ ਤੇ ਉਸ ਨੂੰ ਰੈਗੂਲਰ ਚੀਜ਼ ਪੇਸ ਤੇ ਕਰੀ ਚੱਲੋ। ਚਾਹੇ ਨਹੀਂ ਵੀ ਹੋ ਰਿਹਾ, ਕੋਈ ਨਾ, ਦੁਬਾਰਾ ਕਰੋ, ਸਮਝ ਕੇ ਕਰੋ, ਥੋੜਾ ਟਾਈਮ ਲੈ ਕੇ ਕਰੋ, ਬਟ ਛੱਡੋ ਨਾ।
ਪਤਾ ਲੱਗਿਆ ਨਾ ਵੀ ਸਿੱਧੂ ਵਾਲੀ ਬੜੀ ਭੜਕ ਵੀ ਰੱਖ ਸਿੱਧੂ ਵਾਲੀ, ਐ ਪੂਰਾ ਮਾੜਾ ਐਂ ਜੇ ਕਰਕੇ ਗੱਲ ਕਰਿਆ ਕਰ ਐਂ ਜੇ, ਠੀਕ ਹੈ? ਐ ਪੂਰਾ ਐਂ ਜੇ ਮਾੜਾ ਜਿਹਾ। ਇਹ ਜੀਭ ਕੱਢਣ ਨੂੰ ਗਿਆ ਸੀ। ਤੇ ਬੇੜੀ ਬੈਠੀ ਵਾਲਾ
मुझे नहीं पता।
ये डीपली वर्ड होते हैं जी।
हाँ, वही तो मैंने 100% तो बोला ही नहीं आती।
मतलब आपको 80% आती है ना जी, 80% आती है। ये थोड़े से डूंघाई वाले वर्ड हैं जी।
ओके।
बेड़ी बैठी वाला गुड वर्ड है। आपने अपने हस्बैंड के जाके कहना बेड़ी बैठी वाला,
ये होता क्या है सर वैसे?
ये तारीफ है, आप कहकर देखना, उसका रिप्लाई अपने आप मिल जाता है जी। ये ऐसा वर्ड। ਪੀਜ਼ਾ ਵਾਲੀ ਲਾਈਫ ਦੇ ਵਿੱਚ ਕੀ ਡਿਫਰੈਂਸ ਹੈ ਐਜ਼ ਕੰਪੇਅਰ ਟੂ ਘਰ ਨਾਲ ਗੱਲਬਾਤ ਕਰੀਏ ਜੀ ਆਪਾਂ?
ਸਰ, ਕੁਛ ਸ਼ੁਰੂ ਤੋਂ ਪਿੰਡਾਂ ਤੋਂ ਰਹੇ ਹਾਂ, ਪਿੰਡਾਂ 'ਚ ਰਹੇ ਹੋਏ ਹਾਂ। ਪਿੰਡਾਂ ਵਾਲੀ ਲਾਈਫ ਪਿੰਡਾਂ ਵਾਲੀ ਹੁੰਦੀ ਹੈ, ਸ਼ਹਿਰ 'ਚ ਕਿੰਨਾ ਵੀ ਰਹਿ ਲਏ ਬੰਦਾ, ਫਰਕ ਤਾਂ ਹੁੰਦਾ ਹੀ।
ਤੁਹਾਨੂੰ ਕਿਹੜੀ ਲਾਈਫ ਵਧੀਆ ਲੱਗਦੀ ਹੈ ਜੀ?
ਪਿੰਡਾਂ।
ਤੇ ਹੁਣ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਪੁੱਛੂੰਗਾ ਜੀ।
ਕੁਲਵੀਰ ਕੌਰ।
ਇਹ ਤੁਹਾਨੂੰ ਬਾਈ ਕਿਤੇ ਮੈਂ ਦੇਖਿਆ ਮੈਨੂੰ ਲੱਗਦਾ।
ਠੀਕ ਹੈ ਸਰ।
ਤੁਸੀਂ ਵੈਸੇ ਹੈ ਕਿੱਥੋਂ?
ਮੈਂ ਸਰ ਇੱਦਾਂ ਉੱਦਾਂ ਲੋਕਲ ਹੈ, ਵੈਸੇ ਮੈਂ CBT college study ਕੀਤੀ ਹੈ।
ਓਕੇ, ਕੋਈ ਰੀਲਾਂ ਰੂਲਾਂ ਤਾਂ ਨਹੀਂ ਬਣਾਉਂਦੇ ਮਾੜੇ ਮੋਟੀਆਂ?
ਹਾਂਜੀ। ਹਾਂਜੀ ਸਰ, ਉੱਦਾਂ ਜਿੰਮ ਦੀ ਵਗੈਰਾ ਕਦੇ ਕਦੇ।
ਕਦੇ ਕਦੇ, ਮਤਲਬ ਕੋਈ ਬਹੁਤਾ ਉਹ ਕੰਮ ਵਾਲਾ ਹੈਗਾ ਵੀ ਨਾਰਮਲ ਵਾਲੀ ਹੈ, ਆਪਦੇ ਜੋਗੀ ਪਾਉਂਦੇ ਹੋ?
ਨਹੀਂ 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 ਨਹੀਂ, ਕਦੇ। ਹਾਂਜੀ ਹਾਂਜੀ।
ਚੰਗੀ ਗੱਲ ਹੈ।
ਇਹ ਬੜੀ ਘੈਂਟ ਲੋਕ ਪਤਾ ਕਿਵੇਂ ਦੇਖ ਰਹੇ ਸੀ? ਓਏ ਮੇਰਾ ਵੀਰ, ਅਸੀਂ ਅਮੀਰ ਹੋਣ ਵਾਸਤੇ ਆਏ ਆ ਇੱਥੇ।
ਆ ਨਕਲੀ ਹੈ ਜੀ।
ਜੇ ਕੋਈ ਉਹ ਖੁੰਦਕ ਬਾਜੇ ਓਏ ਆਸਤਰ ਨਹੀਂ ਬਾਹਰ ਗੱਡੀ ਦੇ ਆਉਂਦੇ। ਉਹ ਤੂੰ ਦੇਖਦਾ ਕਿ ਮੈਨੂੰ ਨਾਮ ਕੀ ਬਾਈ ਆਪਣਾ ਜੀ?
ਤੁਸ਼ਾਰ ਜੀ, ਅਬੋਹਰ ਤੋਂ ਜੀ।
ਤੁਸ਼ਾਰ ਬਾਈ, ਤੁਸੀਂ ਕਿੱਥੋਂ ਜੀ? ਅੱਛਾ, ਅਬੋਹਰ ਸਾਈਡ ਤੋਂ ਬਾਈ ਤੁਸੀਂ। ਅਬੋਹਰ ਦਾ ਸਾਡੇ ਕੋਲ ਇੱਕ ਦੋ ਬੰਦਿਆਂ ਦਾ ਕੰਮ ਸੀ, ਚਲੋ ਕੋਈ ਗੱਲ ਨਹੀਂ। ਤੁਹਾਡੇ ਬਾਈ ਕੀ ਸ਼ੌਂਕ ਹੈ ਜੀ?
ਸਰ ਸਟੱਡੀ ਕਰਨਾ ਜੀ, ਗਵਰਨਮੈਂਟ ਜੋਬ ਹਾਸਲ ਕਰਨਾ, ਕ੍ਰਿਕਟ ਵੀ ਖੇਡ ਲੈਂਦੇ ਆ।
ਹੂੰ ਹੂੰ ਚੰਗੀ ਗੱਲ ਹੈ। ਤੁਹਾਡੇ ਬਾਈ ਕੀ ਸ਼ੌਂਕ ਹੈ ਜੀ?
ਸਰ, ਮੈਂ ਉੱਦਾਂ ਜਿਮ ਵਗੈਰਾ ਅਤੇ ਗਿਟਾਰ ਵਗੈਰਾ ਕਰ ਲੈਂਦਾ।
ਗਿਟਾਰ ਵਗੈਰਾ, ਮਤਲਬ ਕੋਈ Song perform ਕਰ ਸਕਦੇ ਹੋ ਵੈਸੇ ਕੋਈ ਥੋੜਾ ਬਹੁਤਾ ਬੇਸੁਰੀ ਆਵਾਜ਼ ਨਾਲ ਇੱਕ ਅੱਧਾ Song ਨਹੀਂ ਆ ਸਕਦਾ?
ਹਾਂਜੀ। ਨਹੀਂ ਸਰ, ਉੱਦਾਂ ਸਿੰਗਿੰਗ ਨਹੀਂ, ਕੰਫਰਟੇਬਲ ਨਹੀਂ ਹੈ। ਨਹੀਂ ਸਰ।
ਤੁਸੀਂ ਬਾਈ ਕੋਈ ਚੀਜ਼ ਸੁਣਾ ਸਕਦੇ ਕੋਈ ਇਦਾਂ ਦਾ ਕੋਈ ਮਾੜਾ ਮੋਟਾ ਮਨ ਦੇ ਵਿੱਚ ਬਾਈ ਦਾ ਸਾਡਾ ਸੁਪਨਾ ਕੀ ਹੈ ਜ਼ਿੰਦਗੀ ਦੇ ਵਿੱਚ?
ਨਹੀਂ, ਪਟਵਾਰੀ ਬਣਨਾ ਜੀ।
ਪਟਵਾਰੀ ਬਣਨਾ ਚਾਹੁੰਦੇ, ਤੁਹਾਡਾ ਵੀ ਚੰਗਾ ਸੁਪਨਾ। ਮਤਲਬ ਕੋਈ ਟੈਨਸ਼ਨ ਹੈ ਦਿਮਾਗ ਤੇ?
ਨਹੀਂ,
ਕੋਈ ਯਾਰਾਂ ਮਿੱਤਰਾਂ ਨਾਲ ਦਿਨ ਕਿੱਦਾਂ ਦਾ ਟੱਪਦਾ ਹੈ?
ਵਧੀਆ ਜੀ, ਨਜ਼ਾਰੇ ਦਾ।
ਨਜ਼ਾਰੇਦਾਰ। ਕੀ ਕਰਦੇ ਕਿ ਮਤਲਬ ਯਾਰਾਂ ਮਿੱਤਰ ਦੀ ਕਿੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਕੀ ਕੀ ਯਾਰ ਮਿੱਤਰ ਕਰਦੇ ਹੁੰਦੇ ਤੇ ਯਾਰਾਂ ਮਿੱਤਰਾਂ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਯਾਰ ਮਿੱਤਰ ਤਾਂ ਫਿਰ ਭਰਾ ਵਰਗੇ ਹੀ ਆ, ਯਾਰੀ ਪਹਿਲਾਂ।
ਚੰਗੀ ਗੱਲ ਹੈ ਬਾਈ। ਯਾਰੀ ਪਹਿਲਾਂ, ਪਰ ਹੁਣ ਯਾਰੀ ਨੂੰ ਲੈ ਕੇ ਵੀ ਗੱਲਾਂ ਹੋਣ ਲੱਗੀਆਂ, ਲੱਗਦਾ ਯਾਰੀ ਪਹਿਲਾਂ ਵਾਲੀ ਨਹੀਂ ਹੁਣ ਰਹੀ, ਮਤਲਬ ਜਿਵੇਂ ਅਲੱਗ ਹੈਂ ਹੈਂ।
ਉਹ ਹੁੰਦੀਆਂ, ਕਈ ਗੱਦਾਰੀ ਕਰ ਜਾਂਦੇ ਆ।
ਤੁਹਾਡਾ ਸੁੱਖ ਨਾਲ ਚੰਗਾ ਚੱਲਦਾ ਯਾਰਾਂ ਮਿੱਤਰ ਇਹ ਹੁੰਦਾ ਵੀ ਯਾਰ ਮਿੱਤਰਾਂ ਦੇ ਵਿੱਚ ਜਿਵੇਂ ਕੁੜੀਆਂ ਮੁੰਡਿਆਂ ਦੀ ਵੀ ਯਾਰੀ ਹੁੰਦੀ ਹੈ ਜਾਂ ਇਕੱਲੇ ਮੁੰਡਿਆਂ ਮੁੰਡਿਆਂ ਦੀ ਯਾਰੀ ਅਸਲ ਵਧੀਆ ਹੁੰਦੀ ਹੈ?
ਵਧੀਆ ਨਜ਼ਾਰੇ ਦਾ। ਕੁੜੀਆਂ ਮੁੰਡਿਆਂ ਦੀ ਵੀ ਹੁੰਦੀ ਆ।
ਤੁਹਾਡੇ ਸਰਕਲ 'ਚ ਸਭ ਕੁਝ ਸਹੀ ਹੈ, ਕੁੜੀਆਂ ਮੁੰਡੇ ਵੀ ਨੇ?
ਬਿਲਕੁਲ, ਹਾਂਜੀ।
ਚਲੋ ਚੰਗੀ ਗੱਲ ਹੈ। ਕਦੇ ਇਹ ਹੋਇਆ ਵੀ ਤੁਹਾਨੂੰ ਲੱਗ ਗਿਆ ਵੀ ਯਾਰ ਆਹ ਗੱਲਾਂ ਜਿਹੀਆਂ ਹੋਰ ਹੋਣ ਲੱਗੀਆਂ, ਕੁੜੀਆਂ ਨੂੰ ਪਰਾਂ ਕਰਨਾ ਪੈਣਾ, ਕਿ ਗੱਲਾਂ ਹੀ ਉਹੋ ਜਿਹੀਆਂ ਕਰਦੇ ਹੋ?
ਨਹੀਂ ਨਹੀਂ, ਸਾਰੀਆਂ ਹੀ ਚੱਲਦੀਆਂ।
ਜਦੋਂ ਹਾਜ਼ਰਾਂ ਨੂੰ ਪਤਾ ਲੱਗ ਵੀ ਤੇਰੇ ਮਨ 'ਚ ਕੁਝ ਹੋਰ ਚੱਲਦਾ ਹੈ, ਬਟ ਉਹ ਪੁੱਛਣਾ ਨਹੀਂ ਚਾਹੁੰਦਾ ਕਿਉਂਕਿ ਫੇਰ ਪਤਾ ਕਿ ਫਿਰ ਇਹ ਬਲੌਗ ਨਹੀਂ ਚੱਲਣਾ ਮੇਰਾ, ਆਊਟ ਆਫ ਲਿਮਟ ਪਾ ਜਾਂਦਾ ਕਈ ਵਾਰੀ ਸਿਲੇਬਸ।
ਪੁੱਛ ਲਓ।
ਵਧੀਆ ਚੱਲਦੀ ਹੈ ਬਈ ਲਾਈਫ।
ਮਜ਼ੇ
ਕੁਛ ਇਦਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਗੱਲ ਹੋਈ ਵੀ ਜਿਹੜਾ ਉਹਨੂੰ ਲੱਗਦਾ ਵੀ ਯਾਰ ਆਹ ਚੀਜ਼ ਬਹੁਤ ਕੁਛ ਸਿਖਾ ਕੇ ਗਈ ਹੈ?
ਕਈ ਹੁੰਦੇ ਆ ਕਿ ਕਈ ਚੀਜ਼ਾਂ ਆਉਂਦੀਆਂ ਲਾਈਫ 'ਚ, ਕਈ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਕਿ ਘਰ ਦੇ ਵੀ ਮਤਲਬ ਪ੍ਰੈਸ਼ਰ ਆਉਂਦਾ ਹੈ ਨੌਕਰੀ ਦਾ ਕਿ ਕੋਈ ਸਕਸੈਸਫੁਲ ਹੋ, ਫੈਮਿਲੀ 'ਚ ਕੋਈ ਲੱਗਦਾ, ਉਹਦੇ ਕਰਕੇ ਪ੍ਰੈਸ਼ਰ ਦੇਖਣਾ ਪੈਂਦਾ, ਉਹਦੇ ਕਰਕੇ ਹੁਣ ਜੋਬ ਹੀ ਹਾਸਲ ਕਰਨੀ ਆ।
ਹੂੰ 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 ਚੰਗੀ ਗੱਲ ਹੈ। ਕਦੇ ਫੀਲ ਹੋਇਆ ਵੀ ਯਾਰ ਕਿਸਮਤ ਕਦੇ ਕਦੇ ਸਾਡਾ ਸਾਥ ਨਹੀਂ ਦਿੰਦੀ, ਕਿਸਮਤ ਨਾਮ ਦੀ ਚੀਜ਼ ਅਸਲ ਦੇ ਵਿੱਚ ਹੈ?
ਹੁੰਦਾ ਬਣੀ ਗੱਲ ਹੈ, ਕਿਸਮਤ ਵੀ ਜ਼ਰੂਰੀ ਹੈ ਪੜ੍ਹਾਈ ਦੇ ਨਾਲ ਨਾਲ, ਕਿ ਆਪਾਂ ਕਿੰਨਾ ਆਪਾਂ ਕਰਦੇ ਹਾਂ, ਮਿਹਨਤ ਕਰਦੇ ਹਾਂ, ਠੀਕ ਹੈ, ਉਸ ਨਾਲ ਕਿਸਮਤ ਵੀ ਜ਼ਿਆਦਾ ਜ਼ਰੂਰੀ ਹੁੰਦੀ ਆ।
ਹੂੰ ਹੂੰ
ਕਈ ਵਾਰੀ ਆਪਾਂ ਇੱਕ ਨੰਬਰ ਤੋਂ ਰਹਿ ਜਾਂਦੇ, ਕਈ ਵਾਰ ਦੋ ਨੰਬਰ ਤੋਂ ਰਹਿ ਜਾਂਦੇ ਹਾਂ, ਉਹ ਵੀ ਕਿਸਮਤ ਦਾ ਵੀ ਸਾਥ ਹੋਣਾ ਬਹੁਤ ਜ਼ਰੂਰੀ ਆ।
ਹੂੰ ਹੂੰ ਬਿਲਕੁਲ ਬਈ ਬਿਲਕੁਲ। ਹੁਣ ਸਾਨੂੰ ਕਦੋਂ ਤੱਕ ਤੁਸੀਂ ਪਟਵਾਰੀ ਦੀ ਜੌਬ ਤੇ ਦਿਸ ਜਾਓਗੇ? ਅਸੀਂ ਦੁਬਾਰਾ ਗੇੜਾ ਆਹ ਸਾਲ ਦੇ ਵਿੱਚ।
ਆਹ ਸਾਲ 'ਚ ਹੀ ਹੁਣ ਆਉਣ ਵਾਲੀ ਆ ਪਟਵਾਰੀ ਦੀ ਭਰਤੀ,
ਚਲੋ ਪ੍ਰਮਾਤਮਾ ਕਰੇ। ਅਸੀਂ ਸਾਰੇ ਜਿਹੜੇ ਦੇਖਦੇ ਨੂੰ ਵੀ ਜ਼ਰੂਰ ਬੇਨਤੀ ਕਰਦੇ ਹਾਂ ਵੀ ਕਮੈਂਟਾਂ ਵਿੱਚ ਬਾਈ ਦੇ ਲਈ ਜ਼ਰੂਰ ਅਰਦਾਸ ਕਰੀਏ ਵੀ ਤੁਸੀਂ ਜ਼ਰੂਰ ਪਟਵਾਰੀ ਬਣੋ। ਫਿਰ ਪਟਵਾਰੀ ਬਣ ਕੇ ਕੀ ਕੀ ਚੀਜ਼ਾਂ ਕਰਨੀਆਂ ਨੇ ਮੇਰਾ ਵੀਰ?
ਪੈਸਾ ਹੀ ਅੰਦਰ ਕਰਨਾ ਜੀ।
ਪੈਸਾ ਅੰਦਰ ਕਰੋਗੇ। ਇਹ ਉਹ ਪਟਵਾਰੀ ਨੇ ਕੋਈ ਗੱਲ ਨਹੀਂ ਕੱਢਦਾ ਕੰਮ, ਆਹ ਕਾਪੀ ਦੇ ਵਿੱਚ ਬਸ ਕੁਝ ਕੁ ਚੀਜ਼ਾਂ ਪਾ ਦੇ, ਬੇਈਮਾਨੀ ਨਹੀਂ ਕਰਨੀ, ਬੇਈਮਾਨੀ ਤਾਂ ਨਹੀਂ ਕਰਨੀ,
अब
ਨਹੀਂ, ਉਹ ਇੱਕ ਨੰਬਰ ਹੀ।
ਇਮਾਨਦਾਰੀ ਨਾਲ ਕਰਨੀ ਪਟਵਾਰੀ ਦੀ ਜੌਬ। ਇੱਕ ਨੰਬਰ ਦੇ ਵਿੱਚ। ਤੁਸੀਂ ਬਾਈ 2 ਨੰਬਰ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ?
ਨਹੀਂ ਸਰ, ਮੈਂ ਚੰਡੀਗੜ੍ਹ ਪੁਲਿਸ ਦੀ ਤਿਆਰੀ ਕਰ ਰਿਹਾ।
ਚੰਡੀਗੜ੍ਹ ਪੁਲਿਸ ਦੀ?
ਹਾਂਜੀ।
ਚੰਗੀ ਗੱਲ, ਮਤਲਬ ਉਧਰਲੇ ਪਾਸੇ ਜਾਓਗੇ ਤੁਸੀਂ ਹੈਂ ਬਾਈ?
ਹਾਂਜੀ, ਮੈਂ ਉੱਧਰ ਹੀ ਸੀ ਸਰ, ਐਕਚੁਅਲੀ ਮੈਂ ਹੁਣ ਆਇਆ ਇੱਥੇ।
ਅੱਛਾ, ਇੱਥੇ ਹੁਣ ਆਇਆ, ਤਾਂ ਹੀ ਨਾ ਪਤਾ ਕੀ ਚੱਕਰ ਹੈ, ਇਹਦਾ ਵੱਖਰਾ ਹੀ ਰੂਪ ਜਿਹਾ ਹੈ। ਕਿੱਦਾਂ ਦੀ ਲਾਈਫ, ਫਰਕ ਦੇਖਦੇ ਲਾਈਫ ਦੇ ਵਿੱਚ ਵੀ ਸਾਡੇ ਬਠਿੰਡੇ ਵਾਲੇ ਉਧਰ ਚੰਡੀਗੜ੍ਹ?
ਸਰ ਉੱਧਰ ਬਸ ਇੱਧਰ ਥੋੜੇ ਹਾਸੇ ਮਖੌਲ ਵਾਲੇ ਜ਼ਿਆਦਾ, ਉੱਧਰ ਥੋੜੇ ਨਾ ਆਪਦੇ ਆਪਦੇ ਚ ਰਹਿੰਦੇ ਆ, ਮਤਲਬ ਸੈਲਫ ਹੈਪੀਨੈਸ ਜ਼ਿਆਦਾ ਉਹਨਾਂ ਚ, ਆਪਦੇ ਆਪ 'ਚ ਖੁਸ਼ ਰਹਿੰਦੇ ਸਾਰੇ।
ਇੱਧਰਲੇ 'ਚ ਕੀ ਗੱਲ ਖਾਸ ਲੱਗੀ?
ਇੱਧਰਲੇ ਸਰ ਬੈਠੇ ਬੈਠੇ ਦੀ ਲਾ ਦਿੰਦੇ ਆ, ਕੀ ਦੱਸਾਂ ਤੁਹਾਨੂੰ ਮੈਂ।
ਕੀ ਓਏ?
ਸਰ 10 ਮਿੰਟ, 10 ਮਿੰਟ ਇੱਧਰ ਬਹਿ ਜਾਓ ਸਰ, ਤੁਹਾਡੇ ਨਾ ਕਿਸੇ ਨੂੰ ਲਵਾ ਕੇ ਭੇਜਣੇ ਐ ਜੇ ਹੈ।
ਨਹੀਂ, ਬਾਕੀ ਚੀਜ਼ਾਂ ਜੈਬ ਨੇ ਗੈਪ ਗਲਤ ਹੈ, ਬਾਕੀ ਤਾਂ ਠੀਕ ਹੈ ਸਾਰਾ ਕੁਝ। ਸੋ ਦੋਨਾਂ ਭਰਾਵਾਂ ਦੇ ਨਾਲ ਵੀ ਜ਼ਰੂਰ ਤਾੜੀ ਲਾ ਦਿਓ ਇੱਕ ਵਾਰੀ ਯਾਰ, ਵਧੀਆ ਲੱਗਿਆ ਬਾਈ। Thank you, thank you, thank you, ਮਿਹਰਬਾਨੀ, ਮਿਹਰਬਾਨੀ। ਤੁਹਾਡਾ ਨਾਮ ਕੀ ਹੈ ਭੈਣ ਮੇਰੀ? ਇਹ ਜਿੰਮੀ ਜੀ, ਆ ਫੜੋ।
जिम्मी।
ਇੱਕ ਜਿੰਮੀ ਤੇ ਗਾਣਾ ਵੀ ਆਇਆ ਹੋਇਆ।
जी।
ਕਿਹੜਾ ਗਾਣਾ ਆਇਆ ਹੋਇਆ ਜੀ?
जिम्मी चूचू करके।
ਜਿੰਮੀ ਜਿੰਮੀ ਚੂਚੂ ਲੈ ਦੂੰਗਾ, ਵਿੱਚ ਬੈਠ ਕੇ ਤੁਹਾਰੀ ਕਿਹੜੀ ਹੈ। ਚਲੋ ਚੰਗੀ ਗੱਲ ਹੈ। ਜਿੰਮੀ ਜੀ, ਤੁਹਾਡੇ ਕਿੰਨਾ ਟਾਈਮ ਹੋਗਾ ਤੁਹਾਡੀ ਮੈਰਿਜ ਨੂੰ ਜੀ?
मैं 6 ईयर कंप्लीट हो चुके हैं, अभी 7th year हो जाएंगे अक्टूबर में।
हिंदी महकमा।
यस।
हम भी चब काट देते हैं, टेंशन नहीं लेनी जी, टेंशन लेनी, हिंदी जी गल करेंगे, कोई चक्कर नहीं है जी। कहाँ से हो आप?
मैं हरियाणा से रेवाड़ी डिस्ट्रिक्ट से बिलोंग करती हूँ।
ठीक है जी, ठीक है। इत्थे कब आए?
एक्चुअली ना मेरे हस्बैंड SSC CHSL में उनका सिलेक्शन हो रखा है, तो इधर बठिंडा कैंट में उनकी जॉब है, इसलिए हम इधर ही हैं 6 साल से।
आर्मी में है वो?
जी, सिविल डिफेंस।
अच्छी बात है जी, अच्छी बात है। आपके क्या क्या शौक है जी?
सर मेरा मीन्स मैं हैप्पी रहती हूँ, ठीक है, घर का काम कर लिया, बच्चे के साथ टाइम स्पेंड कर लिया और
अच्छा, बच्चा भी है आपका जी?
5 ईयर का।
5 साल है जी।
हाँ जी।
चलो शुक्र है मालिक का, शुक्र है जी, शुक्र है। कोई जिंदगी में शौक पाला है जी?
नहीं, शौक पालना मीन्स किस टाइप का?
कोई शौक रखा है? कोई शौक,
मीन्स किस टाइप का पूछ रहे हैं?
मतलब कोई भी शौक हो जो आप सोचते हो भी यार मुझे मेरा ये शौक है, अगर मैं ये करना चाहती हूँ इतना, ओ हम तो मेरे जज्बात समझ मैं उधर औखा हो गया।
नहीं,
मतलब कोई मन में हो भी यार ये चीज करनी है।
हाँ, मैंने SSC CGL में क्या एक्साइज इंस्पेक्टर वाली जॉब है, वो मैंने अपना टारगेट बनाया हुआ है, मुझे उसी के अंडर जाना है।
अच्छा, आप भी उसी में जाओगे जी। अच्छी बात है, अच्छी बात है जी। कब ये हुआ भी मान के चलो ब्याह के बाद जैसे कि लाइफ में चेंजिंग आई है आपके?
लाइफ शादी के बाद तो ऑब्वियसली बात है चेंज हो ही जाती है लाइफ, ऐसा तो कुछ नहीं है, होती है।
पति परमेश्वर की लाइफ में चेंजिंग आई है जी?
ऑब्वियसली सी बात है, जब मेरी में आई तो चेंज उनकी भी हुई है।
मतलब ਤੁਹਾਡੀ ਤਾਂ ਆ ਗਈ ਚੱਲ ਜੂ ਜੀ, ਉਹਦੀ ਵਿਚਾਰ ਦੀ ਦਸ਼ਾ ਵਿਗੜ ਜਾਂਦੀ ਹੈ ਨਾ ਜੀ।
नहीं नहीं, कुछ दिशा नहीं बिगड़ी है, वो बिल्कुल बिल्कुल सही है सर।
ਦਿਸ਼ਾ ਸਹੀ ਚੱਲ ਰਹੀ ਹੈ? ਕਦੇ ਹੋਇਆ ਜੀ ਤੁਸੀਂ ਨੇ ਰੋਬ ਮਾਰਿਆ ਹੋਵੇ ਜੀ?
ਉਹ ਰੋਬ ਮਾਰਦੇ ਵੀ ਹੈ ਤੇ ਸੁਣਦੇ ਵੀ ਹੈ।
ਕਦੇ ਲੜਾਈ ਹੋਤੀ ਹੈ, ਲੜਾਈ?
सबके घर में होती है।
ਨਹੀਂ, ਵਿਆਹ ਤੋਂ ਬਾਅਦ ਦੀ ਲਾਈਫ ਚ ਪੁੱਛਦੇ ਜੀ ਵੀ ਕਿੰਨੀ ਕੁ ਲੜਾਈ ਹੋਤੀ ਹੈ। ਕਦੇ ਇਹ ਹੋਇਆ ਵੀ ਉਹ ਤੁਹਾਨੂੰ ਲੱਗਿਆ ਵੀ ਯਾਰ ਟਾਈਮ ਟੂ ਟਾਈਮ ਵੀ ਇੰਨੇ ਵਜੇ मुझे ये चीज चाहिए, ਕਦੇ सूट के लिए लड़े हो?
नहीं।
कुछ होता है मतलब मैरिज के वक्त आपको फील हो भी यार मेरी पहले लाइफ अच्छी थी, अब थोड़ी सी गड़बड़ है?
नहीं, ऐसा कुछ नहीं है, मेरे हस्बैंड बहुत अच्छे हैं।
अच्छे है? उनके लिए कोई तीन बातें कहना चाहते हो जी उनकी तारीफ में? नाम क्या उनका जी?
मिस्टर संजीव।
मिस्टर संजीव के लिए आपने तीन बातें कहनी, मुझे इस करके वो बड़े अच्छे लगते हैं। उधर कैमरे में देखे, क्या पता संजीव जी हमारी Video देखते हो जी।
वो टोटली अच्छे हैं, उनके बारे में क्या अच्छा क्या बोलूं ऐसे।
एक बात होगी, कोई दो बातें और। पता है कि हमको हौसला मिलता है जी। ਸਾਡੇ ਬਹੁਤ ਸਾਰੇ ਬੰਦੇ ਨੇ ਜਿਵੇਂ ਸਿੱਧੂ ਸਾਹਿਬ ਵਿਆਹ ਦੇ ਨੇੜੇ ਆ ਜੀ।
नहीं, वो उनका नेचर बहुत अच्छा है, वो बहुत शांत स्वभाव के हैं, सुनते हैं, केयर करते हैं, अच्छे से रहते हैं।
ਚਲੋ ਚੰਗੀ ਗੱਲ ਹੈ। बच्चे से आपकी मतलब अच्छी तो चलो बनती है, मतलब बच्चा चौड़ तो नहीं करता ज्यादा जी?
हाँ हाँ। नहीं नहीं, ऐसा कुछ नहीं, मेरा बेटा बहुत शरीफ है।
ਸ਼ਰੀਫ ਹੈ ਜੀ।
हाँ जी।
ਹੂੰ ਪੰਜਾਬੀ ਵਧੀਆ ਲੱਗੇ ਜੀ ਸਾਰੇ?
हाँ जी, ठीक।
ਸਭ ਨਾਲ ਵਧੀਆ अच्छी बॉन्डिंग है जी।
हाँ जी, हाँ जी, हाँ जी।
लगा ऐसा आकर लगा हरियाणा से भी यार पंजाब में जैसे हम कह रहे थे भी हमारा मोहाली में कम दिल लगता है, आपको लगा हो भी यार मेरा हरियाणा में दिल अच्छा लगता था, यहाँ पर मेरी थोड़ी सी कम बनती है?
नहीं, अंदर का तो माहौल ऐसा ही है ना, जैसे अपने अपने तक सबका सीमित होता है, ऐसा कुछ नहीं है। बट हाँ, मुझे लगता है कहीं ना कहीं कई बार ऐसा होता है कि मुझे हरियाणा की याद आती है।
हाँ, वो तो फिर ਆਪਦੇ ਆਪਦੇ ਪਿੰਡ ਕੀ ਯਾਦ ਆਤੀ ਹੈ ਜੀ, ਕੋਈ ਵੱਡੀ ਗੱਲ ਨਹੀਂ ਹੈਗੀ। ਕਦੇ ਇਹ ਹੋਇਆ ਜੀ ਮਨ ਦੇ ਵਿੱਚ ਇਹ ਆਇਆ ਬਈ ਪੰਜਾਬੀ ਸਾਰੀ ਸਮਝ में आ जाती है जी?
हाँ, समझ लेती हूँ।
100% ਵਰਡ?
100% तो नहीं है, बट हाँ समझ जाते हैं इजीली, नॉर्मल टॉकिंग जो होती है उसमें।
ਜਿਵੇਂ ਲਾਈਕ ਦਾਤੀ ਪਤਾ ਹੈ ਦਾਤੀ?
जिससे लोग कुछ काटते होते हैं।
ਯੈਸ, ਗੁੱਡ ਹੈ, ਗੁੱਡ ਹੈ, ਕੰਮ ਗੁੱਡ ਹੈ। ਫੀਟਰ ਰੇੜਾ ਹੈ?
नहीं पता।
ਇਹ ਕੋਈ ਇਹ ਬੜਾ ਗੈਸ ਮਾਰੋ, ਮਤਲਬ ਕੋਈ ਹਰਾ ਪਤਾ? ਹਰਾ ਆਪਾਂ ਕਹਿੰਦਾ ਹਰਾ ਵੱਢ ਲਿਓ।
हाँ हाँ, चारा बोलते हैं ना जिसको।
ਥੋੜੇ ਚਾਰਾ ਬੋਲਦੇ ਜੀ, ਸਾਡੇ ਹਰਾ ਵੱਢ ਲਿਓ, ਸਾਡੇ ਚਾਰਾ ਘੱਟ ਬੋਲਦੇ ਜੀ। ਤੇ ਬੇੜੀ ਬੈਠੀ ਵਾਲਾ?
मुझे नहीं पता।
ये डीपली वर्ड होते हैं जी।
हाँ, वही तो मैंने 100% तो बोला ही नहीं आती नहीं मुझे।
मतलब आपको 80% आती है ना जी, फिर 80% आती है।
हाँ जी, समझ लेती हूँ।
ये थोड़े से डूंघाई वाले वर्ड हैं जी।
ओके।
ਬੇੜੀ ਬੈਠੀ ਵਾਲਾ गुड वर्ड है। आपने अपने हस्बैंड के जाके कहना ਬੇੜੀ ਬੈਠੀ ਵਾਲਿਆ। फिर ये तारीफ है, आप कहकर देखना, उसका रिप्लाई अपने आप मिल जाता है जी।
ये होता क्या है सर वैसे?
ये ऐसा वर्ड ਬੇੜੀ ਬੈਠੇ, जस्ट लाइक this,
ओके।
मीठी मीठी बेइज्जती, मीठी मीठी, मतलब अच्छा वर्ड है, मतलब हमारे पिंडों में जो पुरानियां बुढ़ियां थी वो बोलती थी, अब ठीक है, अब कम बोलती हैं। ठीक है, आपकी लाइफ अच्छी चलती है। इधर देख के संजीव जी को बाय बाय कर दो।
बाय।
संजीव जी ने अब तक बाय बाय नहीं किया। <laughs> ਚਲੋ, ਬਹੁਤ ਬਹੁਤ ਸ਼ੁਕਰੀਆ ਭੈਣ ਮੇਰੀ, thank you so much.
Thank you sir, thank.
ਸਾਨੂੰ ਬੜੀ ਖੁਸ਼ੀ ਹੈ ਤੁਸੀਂ ਪੰਜਾਬ ਦੇ ਵਿੱਚ ਆਏ। ਸੋ ਸਾਡੇ ਨਾਲ ਨੇ ਪਿੰਡ ਜੰਗੀਆਣਾ ਕਿਹਾ ਸੀ?
ਜੰਗੀ ਰਾਣਾ ਜੀ।
ਜੰਗੀਆਣਾ। ਸੋ ਤਾੜੀਆਂ ਲਾਓ ਭਰਾ ਲਈ, ਖੜਾ ਹੋ ਜਾ ਬਾਈ। ਬਾਈ ਦੀ ਮਾਈਕ ਫੜੋ ਜੀ। ਨਾਮ ਤੁਹਾਡਾ ਕੀ ਸੀ ਬਾਈ?
ਖੁਸ਼ਦੀਪ ਸਿੰਘ।
ਖੁਸ਼ਦੀਪ ਸਿੰਘ ਬਾਈ। ਖੁਸ਼ਦੀਪ ਸਿੰਘ ਬਾਈ, ਤੁਸੀਂ ਜੰਗੀਆਣਾ ਤੋਂ?
ਜੰਗੀ ਰਾਣੇ ਤੋਂ।
ਜੰਗੀ ਰਾਣੇ ਤੋਂ, ਠੀਕ।
ਰਾਣੇ ਨਾਲ ਹੀ।
ਰਾਣੇ ਨਾਲ, ਠੀਕ ਹੈ ਬਾਈ। ਜੰਗੀ ਰਾਣਾ ਦੀ ਤੁਹਾਨੂੰ ਖਾਸ ਗੱਲ ਕੀ ਲੱਗੀ?
ਸਾਰਾ ਕੁਝ ਖਾਸ ਹੀ ਹੈ ਜੀ ਉੱਥੇ।
ਇੱਕ ਉੱਥੇ ਤੁਸੀਂ ਖਾਸ ਹੋ।
ਹਾਂਜੀ।
ਚੰਗੀ ਗੱਲ ਆ ਬਾਈ। ਤੁਹਾਡੇ ਸ਼ੌਂਕ ਕੀ ਹੈ ਜੀ?
ਸ਼ੌਂਕ ਬਸ ਪੜ੍ਹਨਾ ਹੀ ਹੈ ਜੀ, ਹੋਰ ਕੁਝ ਨਹੀਂ ਕਰਦੇ ਜੀ।
ਪਤਾ ਨਹੀਂ ਤੂੰ ਮਜ਼ਾਕ ਕੀਤਾ, ਪਤਾ ਨਹੀਂ ਪਿਛਲੇ ਮਜ਼ਾਕ ਕਰਨ ਲੱਗ ਗਏ। ਚਲੋ ਚੰਗੀ ਗੱਲ ਹੈ, ਇਹ ਚਿਹਰਾ ਨਹੀਂ ਹੁੰਦਾ, ਪਰ ਪਤਾ ਕੀ ਚੱਕਰ ਹੈ, ਜਿਵੇਂ ਤੁਹਾਨੂੰ ਦੱਸਦਾ, ਜਿਵੇਂ ਹੁਣ ਆਹ ਗੁੜੀਆ ਦਾ ਚਿਹਰਾ ਸੀ, ਇਹ ਚਿਹਰਾ ਦੇਖਣ 'ਚ ਲੱਗਦਾ ਵੀ ਪੜਨ ਵਾਲਾ ਚਿਹਰਾ ਹੈ।
ਨਹੀਂ ਨਹੀਂ, ਪੜ੍ਹਨਾ
ਇਹ ਚਿਹਰਾ, ਚਿਹਰੇ 'ਚ ਬਦਮਾਸ਼ੀ ਕੋ ਦਿਖਦੀ ਹੈ। ਵੈਸੇ ਤਾਂ ਚਲੋ ਮੁੰਡਾ ਸਿਆਣਾ ਹੈ, ਚੰਗੀ ਗੱਲ ਹੈ। ਇਹ ਮੰਨ ਕੇ ਜਿਵੇਂ ਹੁਣ ਬੜਾ ਵਧੀਆ, ਕਿੰਨਾ ਕੁ ਟਾਈਮ ਪੜ੍ਹਦਾ ਮੰਨ ਕੇ ਚਲੋ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ?
ਬਸ ਇੱਥੇ ਇੰਸਟੀਚਿਊਟ ਪੜ੍ਹਦੇ ਜੀ ਤੇ ਸ਼ਾਮ ਨੂੰ ਖੇਤ ਘੰਟੇ ਡੇਢ ਘੰਟਾ ਕੰਮ ਧੰਦਾ ਹੁੰਦਾ ਹੈਗਾ ਤੇ ਰਾਤ ਨੂੰ 12 12:30 ਵਜ ਜਾਂਦੇ
ਪੜ੍ਹਦੇ ਨੂੰ। ਬਹੁਤ ਚੰਗੀ ਗੱਲ ਹੈ ਫਿਰ ਤਾਂ, ਵਧੀਆ ਪੜ੍ਹਦੇ ਹੋ ਯਾਰ, ਸਿਆਣੀ ਗੱਲ ਹੈ ਮੇਰੇ ਵੀਰ।
ਹਾਂਜੀ।
ਕਿਹੜੀ ਜੌਬ ਵਿੱਚ, ਮਤਲਬ ਕਿਹੜੇ ਫੀਲਡ ਦੇ ਵਿੱਚ ਅੱਗੇ ਜਾਣਾ ਚਾਹੁੰਦੇ ਹੋ?
ਫੀਲਡ ਫਿਲਹਾਲ ਤਾਂ ਪਲੱਸ 2 ਬੇਸ ਤੇ ਕਾਂਸਟੇਬਲ ਹੀ ਸੀਗਾ ਇਕੱਲਾ। ਗ੍ਰੈਜੂਏਸ਼ਨ ਨਹੀਂ ਹੋਈ ਹਲੇ।
ਅੱਛਾ, ਹੋਈ ਨਹੀਂ ਹੈਗੀ ਅਜੇ।
ਨਹੀਂ ਹੋਈ ਨਹੀਂ, ਚੱਲੀ ਜਾਂਦਾ, ਫਾਈਨਲ ਈਅਰ ਹੈ ਜੀ।
ਠੀਕ ਹੈ। ਸ਼ੌਂਕ ਕੀ ਹੈ ਸਾਡੇ ਭਰਾ ਦੇ?
ਸ਼ੌਂਕ ਬਸ ਆਹੀ ਹੈ ਜੀ, ਖੇਤੀਬਾੜੀ ਦੀ ਸੀ ਪਹਿਲਾਂ ਤਾਂ ਜੀ। ਹੋਰ ਪਾਸੇ ਗਈ ਨਹੀਂ ਬੜਾ।
ਹੋਰ ਪਾਸੇ ਤੋਂ ਜਮਾ ਹੀ ਨਹੀਂ ਗਿਆ ਇਹਦਾ, ਬਾਕੀ ਜਾਂਦੇ। ਵੈਸੇ ਹੁਣ ਨਸ਼ੇ ਪੱਤੇ ਤੋਂ ਦੂਰ ਆ ਮੇਰਾ ਵੀਰ, ਹਾਸੇ ਨਾਲ ਹਾਸਾ ਰਿਹਾ।
ਨਹੀਂ ਨਹੀਂ, ਬਹੁਤ ਦੂਰ ਹੈ ਜੀ।
ਸੀਰੀਅਸਲੀ?
ਸਾਡਾ ਪਿੰਡ ਹੀ ਬਹੁਤ ਦੂਰ ਹੈ ਜੀ।
ਬਾਬੇ ਮੈਂ ਲਾ ਲਿਆ ਸਾਹਿਬ। ਨਹੀਂ ਨਹੀਂ, ਚਲੋ ਚੰਗੀ ਗੱਲ ਹੈ, ਨਸ਼ੇ ਪੱਤੇ ਵੱਲ ਮੇਰਾ ਵੀ ਜਾਣਾ ਵੀ ਨਹੀਂ ਚਾਹੀਦਾ। ਉਹ ਅੱਜ ਕੱਲ੍ਹ ਮਤਲਬ ਕਿਹੜੇ ਕਿਹੜੇ ਇਦਾਂ ਨਸ਼ੇ ਨੇ ਜਿਹੜੇ ਮੰਨ ਕੇ ਚਲੋ ਵੀ ਅੱਜ ਦਾ ਯੂਥ ਕਰ ਰਿਹਾ ਜ਼ਿਆਦਾਤਰ?
ਨਹੀਂ, ਸਾਡੇ ਨਾਲ ਦਾ ਤਾਂ ਕੋਈ ਨਹੀਂ ਕਰਦਾ ਜੀ।
ਯੂਥ ਦੇ ਵਿੱਚ, ਓਵਰਆਲ ਯੂਥ ਦੇ ਵਿੱਚ ਵੀ ਯਾਰ ਅੱਜ ਕੱਲ੍ਹ ਜਵਾਕ ਆਹ ਨਸ਼ੇ ਤੇ ਬਹੁਤ ਲੱਗੇ ਹੋਏ ਆ ਜਾਂ ਇਹਨਾਂ ਨੂੰ ਆਹ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ, ਨਸ਼ਿਆਂ ਵਿੱਚ ਕੁਝ ਨਹੀਂ ਦੇਖਿਆ। ਮੇਰੇ ਵੀ ਤੁਸੀਂ ਸਪੀਚ ਦੇਣੀ ਆ ਕੋਈ ਪ੍ਰਭਾਵਸ਼ਾਲੀ, ਮੈਂ ਚਾਹੁੰਦਾ ਵੀ ਤੁਹਾਡੇ ਮੂੰਹੋਂ ਸਪੀਚ ਆਵੇ, ਬਸ ਯਾਦ ਰਹੇ, ਕੁਝ ਬਾਹਰ ਨਾ ਆਵੇ। ਮਜ਼ਾਕ ਕਰਦਾ ਜੱਟਾ, ਮਜ਼ਾਕ ਕਰਦਾ। ਆਉਣ ਤੋਂ ਬਾਈ ਕੋਈ ਸਪੀਚ ਦੇਣਾ ਚਾਹੁੰਦੇ ਹੋ ਜਿਹੜੇ ਜਵਾਕ ਮੰਨ ਕੇ ਚਲੋ ਇਸ ਫੀਲਡ ਵੱਲ? ਮੈਨੂੰ ਬੜੀ ਖੁਸ਼ੀ ਮਿਲੀ ਤੁਸੀਂ ਪਲੱਸ 2 ਤੋਂ ਬਾਅਦ ਕਾਂਸਟੇਬਲ ਦੀ ਤਿਆਰੀ ਕਰਦੇ ਹੋ, ਕਿਉਂਕਿ ਪਹਿਲਾਂ ਵਾਲਾ ਸਮਾਂ ਨਾ, ਮਤਲਬ ਜਿਹੜੇ ਜ਼ਿਆਦਾ ਪੁਰਾਣੇ ਨੇ, ਕੋਈ 1997, 1995, 90 90 ਵਾਲੇ ਲਾ ਲਓ ਹਨਾ, ਉਹਨਾਂ ਦਾ ਵਿਚਾਰਿਆਂ ਦਾ ਟਾਈਮ ਪਲੱਸ 2 ਤੋਂ ਬਾਅਦ ਤਾਂ ਕਹੀਂ ਲੰਘ ਗਿਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਅਸੀਂ ਲਾਈਫ 'ਚ ਕਰਨਾ ਕੀ ਹੈ। ਉਦੋਂ ਤਾਂ ਨਾ ਹੀ ਇਹ ਸਿਸਟਮ ਵਾਲਾ ਹੈਗਾ ਸੀਗਾ, ਤੇ ਹੁਣ ਤਾਂ ਬੜੀ ਖੁਸ਼ੀ ਦੀ ਗੱਲ ਆ ਵੀ 17, ਥੋੜੀ ਏਜ ਕਿੰਨੀ ਆ ਭਾਈ ਤੁਹਾਡੀ ਨਾ?
ਮੇਰੀ 21 ਸਾਲ ਹੋ ਗਈ।
ਅਬੇ 21 ਸਾਲ ਦੀ ਏਜ ਮੁੰਡਾ ਬੜਾ ਚੰਗਾ ਸੁਪਨਾ ਸੋਚਿਆ ਬਾਈ ਨੇ। ਸੋ ਤਾੜੀਆਂ ਲਾਓ ਇੱਕ ਵਾਰੀ ਭਰਾ ਦੇ ਲਈ ਯਾਰ, ਚੰਗੀ ਸੋਚ ਹੈ, ਚੰਗਾ ਲਾਈਫ ਦੇ ਵਿੱਚ ਕਰੋ ਤੇ ਜ਼ਰੂਰ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੋ। ਬਹੁਤ ਬਹੁਤ ਸ਼ੁਕਰੀਆ, thank you so much ਮੇਰਾ ਵੀ, thank you, thank you. ਐਵੇਂ ਮਾੜੇ ਮੋਟੇ ਸ਼ੋਲਡਰ ਜੇ ਨਿਕਲਣ, ਠੀਕ ਹੈ, ਚੰਗੇ ਲੱਗਦੇ ਹੋ ਵੈਸੇ, ਸੋਹਣੇ ਲੱਗਦੇ ਹੋ। ਕੀ ਤੁਹਾਡਾ
ਹਾਂਜੀ, ਦੱਸੋ ਜੀ।
ਕਰ ਕਰ, ਕੋਈ ਚੱਕਰ ਨਹੀਂ, ਪਹਿਲਾਂ ਐਂ ਜੇ ਕਰ, ਬਾਕੀ ਆ ਗੱਲਬਾਤ ਤਾਂ ਬਾਅਦ ਚ ਵੀ ਹੋ ਜੂ, ਟੌਰ ਨਹੀਂ ਖਰਾਬ।
ਬਸ ਜੀ ਬਸ।
ਇੱਕ ਪਰ ਐਂ ਵੀ ਜਿੰਮ ਵਾਲੇ ਦੇ ਅੰਦਰ ਆਹ ਚੀਜ਼ ਬੜੀ ਵਧੀਆ ਹੁੰਦੀ ਆ ਵੈਸੇ। ਉਹ ਜਦੋਂ ਖੜ ਜਾਏਗਾ ਨਾ, ਫਿਰ ਐਂ ਜੇ ਕਰੀ ਜਾਣਗੇ ਮਾੜਾ ਮਾੜਾ ਐਂ ਜੇ ਵੀ ਹਾਂ ਠੀਕ ਹੈ ਕੰਮ।
ਨਹੀਂ।
ਹੋਰ ਸੈੱਟ ਹੈ ਵਧੀਆ ਲਾਈਫ ਦੇ ਵਿੱਚ?
ਹਾਂਜੀ, ਵਧੀਆ ਜੀ, ਵਧੀਆ।
ਕਿਹਦੇ ਨਾਲ ਸੈੱਟ ਹੈ?
ਕਿਸੇ ਨਾਲ ਨਹੀਂ।
ਇਹ ਮੈਂ ਕਰ ਦੇਣਾ ਮੇਰਾ ਵੀਰ ਖੋਲ ਕੇ ਇੱਥੇ।
ਨਾ ਜੀ, ਨਾ ਜੀ।
ਸ਼ੌਂਕ ਹੀ ਹੈ ਸਾਡੇ ਭਰਾ ਦੇ।
ਆਹ ਕਬੱਡੀ ਖੇਡ ਲਈਦੀ ਹੈ ਜੀ।
ਅੱਛਾ, ਕਬੱਡੀ ਖੇਡਦੇ ਹੋ ਬਾਈ, ਬਹੁਤ ਚੰਗੀ ਗੱਲ ਹੈ ਯਾਰ।
ਹਾਂਜੀ।
ਏਜ ਕਿੰਨੀ ਹੈ ਬਾਈ ਤੁਹਾਡੀ?
17 ਸਾਲ ਜੀ।
ਅੱਛਾ, 17 ਸਾਲ ਆ ਬਾਈ, ਬੜੀ ਵਧੀਆ ਗੱਲ ਹੈ ਮੇਰਾ ਵੀਰ।
ਹਾਂਜੀ।
17 ਸਾਲ ਦੀ ਤੁਸੀਂ ਕਬੱਡੀ ਵਾਲੇ ਫੀਲਡ, ਮਤਲਬ ਕਿੰਨਾ ਸਮਾਂ ਹੋ ਗਿਆ ਫਿਰ ਖੇਡਦੇ ਨੂੰ?
ਭਾਈ 3-4 ਸਾਲ ਹੋ ਗਏ।
ਓਕੇ, ਕਿੰਨੇ ਵੇਟ 'ਚ ਖੇਡਦੇ ਹੋ?
ਮੈਂ ਜੀ 52 ਦੇ ਵਿੱਚ।
52 ਕਿਲੋ 'ਚ ਖੇਡਦੇ ਹੋ।
ਹਾਂਜੀ।
ਵਧੀਆ ਮਿਲਿਆ ਕੋਈ ਮਾਨ ਸਨਮਾਨ?
ਹਾਂਜੀ ਹਾਂਜੀ ਹਾਂਜੀ, ਖੇਡਦੇ ਰਹੇ ਹਾਂ ਜੀ ਪਿੰਡ ਅਸੀਂ।
52 ਕਿਲੋ 'ਚ ਖੇਡਦੇ ਹੋ,
ਸਾਡੇ ਹੁੰਦੇ ਆ ਜੀ ਉੱਥੇ ਪਿੰਡ ਟੂਰਨਾਮੈਂਟ ਕਬੱਡੀ ਦੇ।
ਠੀਕ ਹੈ। ਤਿਆਰੀ ਫਿਰ ਕਿੱਥੇ ਕਰਦੇ ਹੋ?
ਉੱਥੇ ਪਿੰਡ ਕਰਦੇ ਸੀ ਜੀ, ਹੁਣ ਤਾਂ ਇੱਥੇ ਪੜ੍ਹਨ ਲੱਗ ਗਏ ਜੀ।
ਪੜ੍ਹਨ ਲੱਗ ਗਏ।
ਹਾਂਜੀ।
ਇਹ ਪੜ੍ਹਾਈ 'ਚ ਵਧੀਆ ਮਨ ਲੱਗ ਜਾਂਦਾ ਕਿ ਸਪੋਰਟਸ ਵੱਲ ਹੀ ਜਾਣਾ?
ਹਾਂਜੀ ਹਾਂਜੀ। ਨਹੀਂ, ਪੜ੍ਹਾਈ ਵੀ ਕਰ ਲਈ ਸੀ।
ਪੜ੍ਹਾਈ ਵੀ ਕਰ ਲਈ।
ਹਾਂਜੀ।
ਘਰ ਪਰਿਵਾਰ 'ਚ ਕੌਣ ਕੌਣ ਹੈ?
ਮੰਮੀ ਡੈਡੀ ਹੈ ਜੀ ਤੇ ਦਾਦਾ ਦਾਦੀ।
ਦਾਦਾ ਦਾਦੀ ਜੀ ਨਾਲ ਵਧੀਆ ਬੌਂਡਿੰਗ ਬਣਦੀ ਹੈ? ਕੋਈ ਪੁਰਾਣੀਆਂ ਗੱਲਾਂ ਸੁਣਾਉਂਦੇ ਹੋਣ ਉਹ?
ਹਾਂਜੀ ਹਾਂਜੀ, ਵਧੀਆ। ਹਾਂਜੀ ਹਾਂਜੀ।
ਕਿਹੜੇ ਕਿਹੜੀਆਂ ਸੁਣਾਉਂਦੇ ਆ?
ਉਹ ਬਾਤਾਂ ਬੂਤਾਂ ਸੁਣਾ ਦਈਦੀ ਹੈ ਜੀ।
ਬਾਤਾਂ ਬੂਤਾਂ ਕੋਈ ਇੱਕ ਅੱਧੀ ਬਾਤ ਤੇਰੇ ਯਾਦ ਹੋਵੇ?
ਪੁਰਾਣੀਆਂ ਹੀ, ਹਾਂਜੀ। ਨਾ ਹੀ ਹੁੰਦਾ।
ਹੱਸਦਾ ਬਹੁਤ ਹੈ ਯਾਰ ਤੂੰ, ਸੋਹਣਾ ਮੁੰਡਾ ਹੈ ਸੀਰੀਅਸਲੀ।
ਨਾ ਜੀ।
ਪਤਾ ਕੀ ਹੈ, ਜਿੰਨਾ ਬੰਦਾ ਮਤਲਬ ਮਿਹਨਤੀ ਹੁੰਦਾ ਨਾ, ਉਹ ਥੋੜਾ ਜਿਹਾ ਹੁੰਦਾ ਤਾਂ ਜਰੜਾ ਜਿਹਾ ਹੀ ਹੈ, ਮੰਨ ਕੇ ਉਹਦਾ ਸਰੀਰ ਚੀੜਾ ਹੁੰਦਾ, ਪਰ ਉਹ ਦਿਲ ਦੇ ਸਾਫ਼ ਹੁੰਦੇ ਆ ਜਵਾਕ।
ਹਾਂਜੀ ਹਾਂਜੀ ਹਾਂਜੀ
ਉਹ ਦਿਲ ਦਾ ਸਾਫ਼ ਹੈ, ਸੱਚੀ ਗੱਲ ਹੈ ਇਹ। ਕਦੇ ਦਿਲ ਦੁਲ ਨੂੰ ਮੰਨ ਕੇ ਚੱਲੋ ਵੀ ਕੋਈ ਟੁੱਟਿਆ ਹੋਵੇ, ਕੁਝ ਹੋਰ ਹੋਵੇ, ਕਿ ਇਹ ਕੰਮਾਂ ਤੋਂ ਦੂਰ ਆ?
ਹਾਂਜੀ ਹਾਂਜੀ। ਨਾ ਨਾ ਜੀ ਨਾ।
ਇਹ ਕੰਮਾਂ ਤੋਂ ਦੂਰ ਹੈ, ਚੰਗੀ ਗੱਲ ਹੈ ਮੇਰਾ ਵੀ, ਦੂਰ ਹੀ ਰਹੀ, ਠੀਕ ਹੈ।
ਹਾਂਜੀ, ਦੂਰ ਹੈ।
ਇਹ ਨੱਕ ਤੇ ਕੀ ਹੁੰਦਾ ਬਾਰ-ਬਾਰ ਹੈ?
ਹਾਂਜੀ ਹਾਂਜੀ। ਇਹ ਖੁਰਕ ਜੀ ਹੋ ਜਾਂਦੀ ਹੈ ਮਾੜੀ ਮਾੜੀ ਖੁਰਕ ਜੀ ਹੋ ਜਾਂਦੀ।
ਇਹ ਜਦੋਂ ਹੁੰਦੀ ਹੈ ਨਾ, ਮੈਨੂੰ ਮਾੜਾ ਜਿਹਾ ਐਂ ਜੇ ਕਰਦਿਆ ਕਰ, ਮੈਂ ਕਰਦਿਆ ਕਰੂ ਜੇ।
ਹਾਂ ਜੀ, ਕੋਈ ਨਾ ਜੀ, ਦੱਸ ਦਊਂਗਾ ਜੀ ਅਗਲੇ ਗੇੜੇ।
ਹਾਂ, ਆ ਗਿਆ ਉਹ ਅਗਲੇ ਗੇੜੇ, ਹੁਣ ਮੈਂ ਇੱਥੇ ਹੀ ਬੈਠਾ ਰਹੂੰ।
ਨਾ ਜੀ, ਘਰੇ ਫਿਰ।
ਵਧੀਆ, ਚੰਗੀ ਗੱਲਬਾਤ ਕਰਦੇ ਹੋ, ਸੋਹਣਾ ਸਰੀਰ ਪਾਲਿਆ।
ਹਾਂਜੀ ਹਾਂਜੀ
ਮੇਰੀ ਬੇਨਤੀ ਹੈ ਜਿਹੜੇ ਸਟੂਡੈਂਟ ਇਸ ਐਪੀਸੋਡ ਨੂੰ ਦੇਖ ਰਹੇ ਹੋ ਵੀ ਤੁਸੀਂ ਆਪ ਹੀ ਲਾ ਦਿਓ ਵੀ ਮੇਰੇ ਨਾਲੋਂ ਵੱਧ ਉੱਪਰ ਕਰ, ਮੈਂ ਇੱਕਦਾਂ ਪ੍ਰਮੋਸ਼ਨ ਤਾਂ ਇਹਦੀ ਕਰਨੀ ਹੈ ਵੀ ਮੇਰੇ ਨਾਲ ਵੱਧ ਤੁਸੀਂ ਐ ਮੰਨ ਲਓ ਵੀ ਬਾਈ ਜੱਜਦਾ, ਕਿਉਂਕਿ ਬਾਈ ਦਾ ਸਰੀਰ ਫਿੱਟ ਹੈ ਤੇ ਸਾਡੇ ਥੋੜੇ ਮੋਢੇ ਮੋਢੇ ਡਿੱਗਦੇ ਨੇ ਹਨਾ।
ਹਾਂਜੀ।
ਮੈਨੂੰ ਚੰਗਾ ਲੱਗਦਾ ਜਦੋਂ ਇਦਾਂ ਸੋਹਣਾ ਸਰੀਰ ਦੇਖਦੇ ਆ, ਚੰਗੇ ਸ਼ੋਲਡਰ ਦੇਖਦੇ ਆ, ਚੰਗੇ ਸਰੀਰ ਦੇਖਦੇ ਆ। ਮੇਰੀ ਬੇਨਤੀ ਹੁੰਦੀ ਉਹਨਾਂ ਸਟੂਡੈਂਟਾਂ ਨੂੰ ਜਿਹੜੇ ਮਿਹਨਤ ਨਹੀਂ ਕਰਕੇ ਰਾਜੀ, ਇਹਨਾਂ ਬੱਚਿਆਂ ਤੋਂ ਪ੍ਰੇਰਿਤ ਹੋਇਆ ਕਰੋ ਤੇ ਆਪਣੀ ਵਧੀਆ ਜ਼ੋਰ ਮਾਰਿਆ ਕਰੋ, ਮਿਹਨਤ ਕਰਿਆ ਕਰੋ। ਸੋ ਇਸ ਭਰਾ ਦੇ ਲਈ, ਸਰੀਰ ਦੇ ਲਈ ਜ਼ਰੂਰ ਤਾੜੀਆਂ ਲਾ ਦਿਓ ਇੱਕ ਵਾਰੀ ਯਾਰ। ਓਕੇ ਜੱਟਾ, thank you, thank you, thank you, thank you, ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ।
Thank you sir.
ਸੋ ਸੋਹਣਾ ਸਰੀਰ ਪਾਲਿਆ ਸਾਡੇ ਭਰਾ ਨੇ। ਸੋ ਖੁਸ਼ੀ ਵਾਲੀ ਗੱਲ ਮਿੱਤਰੋ ਇਹ ਹੈ ਵੀ ਇਸ ਕੁੜੀ ਦੀ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਸਿਲੈਕਸ਼ਨ ਹੋ ਚੁੱਕੀ ਹੈ। ਸੋ ਇਹ ਚੀਜ਼ ਲਈ ਪਹਿਲਾਂ ਜ਼ਰੂਰ ਦੁਬਾਰਾ ਫੇਰ ਕੁੜੀ ਲਈ ਕੋਈ ਤਾੜੀਆਂ ਲਾਈਏ ਯਾਰ। ਲਓ ਜੀ, ਨਾਮ ਕੀ ਹੈ ਤੁਹਾਡਾ ਜੀ?
ਸੁਖਵੰਤ ਕੌਰ।
ਸੁਖਵੰਤ ਕੌਰ ਜੀ, ਸਿਲੈਕਸ਼ਨ ਤੁਹਾਡੀ ਹੋ ਚੁੱਕੀ ਹੈ ਜੀ। ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਪਰਮਾਤਮਾ ਤੁਹਾਨੂੰ ਹੋਰ ਵੀ ਚੜ੍ਹਦੀ ਕਲਾ ਚ ਬਖਸ਼ੇ।
Thank you sir.
ਠੀਕ ਹੈ ਜੀ। ਕਿੱਥੋਂ ਤੁਸੀਂ ਵੈਸੇ ਜੀ?
Gobindpura
ਗੋਬਿੰਦਪੁਰਾ ਪਿੰਡ ਤੋਂ ਜੀ। ਕਦੋਂ ਮਿਹਨਤ ਕਰਦੇ ਸੀ, ਜਦੋਂ ਤਿਆਰੀ ਕਰਦੇ ਸੀ, ਕੀ ਮਨ ਦੇ ਵਿੱਚ ਕੀ ਆਉਂਦਾ ਸੀ? ਐਂ ਨਹੀਂ ਲੱਗਦਾ ਸੀ ਯਾਰ ਬੜੇ ਟਾਈਮ ਤੋਂ ਖੱਪਦੇ ਜੇ ਆ ਰਹੇ, ਜਾਂ ਮਨ ਦੇ ਵਿੱਚ ਕੀ ਸੀ ਓਵਰਆਲ? ਜੇ ਤੁਹਾਡੀ ਮੈਂ ਇਹ ਸਕਸੈਸ ਸਟੋਰੀ ਦਾ ਇੱਕ ਰਾਜ ਪੁੱਛਾਂ ਵੀ ਜੇ ਮੰਨ ਲਓ ਕੋਈ ਕੁੜੀ ਹੋਰ ਸੁਪਨਾ ਲੈਂਦੀ, ਮੈਂ ਪੰਜਾਬ ਪੁਲਿਸ ਦੇ ਵਿੱਚ ਜਾਣਾ, ਬਟ ਹੋਪ ਤੋੜੀ ਬੈਠੀ ਹੈ ਵੀ ਯਾਰ ਮੇਰਾ ਨਹੀਂ ਕੁਝ ਬਣਨਾ ਇਹਦੇ ਵਿੱਚ।
ਸਰ, ਅਗਰ ਸਕਸੈਸ ਲੈਣੀ ਹੈ, ਮੇਰਾ ਤਾਂ ਇੱਕੋ ਹੀ ਮੇਨ ਹੈ ਕਿ ਆਪਾਂ ਟਾਈਮ ਵੀ ਦੇ ਰਹੇ ਹਾਂ, ਮਨੀ ਵੀ ਦੇ ਰਹੇ ਹਾਂ, ਦੋਨੋਂ ਚੀਜ਼ਾਂ ਇਨਵੈਸਟ ਕਰ ਰਹੇ ਹਾਂ, ਤਾਂ ਆਪਾਂ ਨੂੰ ਸਿਲੈਕਸ਼ਨ ਲੈਣੀ ਹੀ ਪੈਣੀ ਹੈ। ਇਹ ਨਹੀਂ ਹੈਗਾ ਵੀ ਆਪਣਾ ਨਹੀਂ ਹੋਇਆ ਤਾਂ ਆਪਣਾ ਸਰ ਜੂਗਾ। ਆਪਾਂ ਚੀਜ਼ ਕੋਈ ਇਨਵੈਸਟ ਕਰ ਰਹੇ ਹਾਂ ਤਾਂ ਰਿਟਰਨ ਆਪਾਂ ਨੂੰ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਮਤਲਬ ਤੁਸੀਂ ਇਹ ਸੋਚਿਆ ਸੀ ਮੈਂ ਪੈਸਾ ਵੀ ਲਾ ਰਹੀ ਹਾਂ ਤੇ ਮੈਂ ਸਮਾਂ ਵੀ ਲਾ ਰਹੀ ਹਾਂ, ਵੀ ਮੇਰਾ ਵੇਸਟ ਨਹੀਂ ਜਾਣਾ ਚਾਹੀਦਾ ਦੋਨੋਂ ਚੀਜ਼ਾਂ ਨੂੰ ਕੋਈ ਵੀ।
ਹਾਂਜੀ। ਹਾਂਜੀ।
ਇਹ ਤੁਹਾਡਾ ਓਵਰਆਲ ਵਿਜ਼ਨ ਸੀਗਾ ਜੀ।
ਹਾਂਜੀ।
ਕਦੇ ਮਨ ਨਿਰਾਸ਼ ਹੋਇਆ ਵੀ ਯਾਰ ਐਂ ਲੱਗਦਾ ਸੀ ਵੀ ਯਾਰ ਛੱਡ, ਕਦੇ ਮਨ ਦੇ ਵਿੱਚ ਕੋਈ ਇਦਾਂ ਦਾ ਕੁਝ ਖਿਆਲ ਆਇਆ ਹੋਵੇ?
ਹੋਇਆ ਤਾਂ ਹੈ ਸਰ, ਪਰ ਫਿਰ ਜਦੋਂ ਘਰ ਦੇ ਹਾਲਾਤ ਖੁਦ ਦੇਖਦੇ ਹਾਂ, ਆਪਣੇ ਬ੍ਰਦਰ ਨੂੰ ਦੇਖਦੇ ਹਾਂ, ਮੰਮੀ ਨੂੰ ਦੇਖਦੇ ਹਾਂ, ਫਿਰ ਜਦੋਂ ਸਰ ਉਹ ਚੀਜ਼ ਦੇਖ ਕੇ ਨਾ ਫਿਰ ਲੱਗਦਾ ਨਾ ਹੁਣ ਨਹੀਂ ਹਟਣਾ, ਕਰਨਾ ਹੈ ਤਾਂ ਕਰਨਾ ਹੀ ਹੈ, ਆਏ ਆ ਤਾਂ ਇਸ ਫੀਲਡ 'ਚ ਤਾਂ ਕੁਝ ਕਰਕੇ ਹੀ ਜਾਵਾਂਗੇ।
ਬਹੁਤ ਚੰਗੀ ਸੋਚ ਹੈ ਭੈਣ ਮੇਰੀ ਇਹ। ਪਰਿਵਾਰ ਦੇ ਵਿੱਚ ਪਰਿਵਾਰ ਦਾ ਕੀ ਸੁਪਨਾ ਸੀ, ਪਰਿਵਾਰ ਤੁਹਾਡੇ ਤੋਂ ਕੀ ਹੋਪ ਕਰਦਾ ਸੀ ਵੀ ਸਾਡੀ ਕੁੜੀ ਨੂੰ ਅਸੀਂ ਆਹ ਬਣਾਉਣਾ, ਜਾਂ ਪੈਸੇ ਦੇ ਕਰਕੇ ਉਹ ਚੀਜ਼ ਪਹਿਲਾਂ ਰਹਿ ਗਈ ਹੋਵੇ?
ਸਰ, ਉਹਨਾਂ ਨੇ ਵੈਸੇ ਤਾਂ ਮੇਰੇ ਤੇ ਛੱਡਿਆ ਕਿ ਜੋ ਤੂੰ ਕਰਨਾ ਚਾਹੁੰਦੀ ਹੈ ਤੂੰ ਉਹ ਕਰ, ਅਸੀਂ ਤੇਰੇ ਨਾਲ ਆ, ਵੀ ਪੈਸਾ ਅਸੀਂ ਲਾਵਾਂਗੇ, ਤੂੰ ਜਿਹੜੇ ਫੀਲਡ 'ਚ ਜਾਣਾ ਹੈ ਤੂੰ ਜਾ। ਮੇਰਾ ਵੈਸੇ ਮੇਨ ਜੋ ਮੋਟਿਵ ਹੈ ਉਹ ਪੰਜਾਬ ਪੁਲਿਸ ਦਾ ਹੀ ਹੈ। ਹੁਣ ਛੋਟੀ ਪੋਸਟ ਤੇ ਆ, ਹੌਲੀ ਹੌਲੀ ਜਦੋਂ ਇੱਕ ਵਾਰੀ ਕਿਤੇ ਅੜਕ ਗਏ ਤਾਂ ਅੱਗੇ ਵੱਡੀ ਤੇ ਵੀ ਜਾਣਾ ਹੈ।
ਤੇ ਹੁਣ ਤੁਸੀਂ ਕੀ ਸੋਚਿਆ ਵੀ ਯਾਰ ਮੈਂ ਤਾਂ ਲੱਗੀ ਦੇਖ ਸਰਕਾਰੀ, ਇੰਨਾ ਕਿ ਪੈਸਾ ਮੰਥਲੀ ਘਰੇ ਆ ਹੀ ਜਾਣਾ ਹੈ, ਵੀ ਕੀ ਸੋਚਿਆ ਵੀ ਯਾਰ ਪਹਿਲਾਂ ਕਰਨਾ ਕੀ ਹੈ ਉਸ ਪੈਸੇ ਦੇ ਨਾਲ?
ਹਾਂਜੀ। ਪਹਿਲਾਂ ਮੈਂ ਆਪਣਾ ਸਰ ਬ੍ਰਦਰ ਦੀ ਕੋਚਿੰਗ ਕਰਵਾਉਣੀ ਹੈ।
ਠੀਕ ਹੈ ਜੀ,
ਹਾਂਜੀ, ਉਹਨੂੰ ਵੀ ਲਗਵਾਉਣੀ ਹੈ।
ਬਹੁਤ ਚੰਗੀ ਸੋਚ ਹੈ ਭੈਣ ਮੇਰੀ।
ਉਹਨੇ ਮੇਰੇ ਤੇ ਪੈਸਾ ਲਾਇਆ ਸਰ, ਹੁਣ ਮੈਂ ਉਹਦੇ ਤੇ ਪੈਸਾ ਲਗਾਉਣਾ ਹੈ।
ਹਾਂ, ਸੋ ਇਦਾਂ ਦੇ ਭੈਣ ਭਰਾ ਹੋਣੇ ਚਾਹੀਦੇ ਆ ਜੀ। ਬੜੀ ਗੱਲ। ਤੁਹਾਡਾ ਭਰਾ ਤੁਹਾਡੇ ਤੋਂ ਛੋਟਾ ਹੈ ਜੀ?
ਨਹੀਂ ਸਰ, ਵੱਡਾ ਹੈ। ਐਕਚੁਅਲੀ ਨਾ ਐਡਮਿਸ਼ਨ ਉਹਨੇ ਆਪਣੀ ਕਰਵਾਈ ਸੀ, ਡੈਮੋ ਉਹ ਲਗਾ ਕੇ ਗਿਆ, ਡੈਮੋ ਲਗਾਉਣ ਤੋਂ ਬਾਅਦ ਉਹਨੇ ਮੈਨੂੰ ਕਾਲ ਕੀਤੀ ਕਿ ਤੂੰ ਜਾ ਕੇ ਆਈ, ਤਾਂ ਉਹਨੇ ਕਲਾਸਿਸ ਮੇਰੀਆਂ ਲਗਵਾਈਆਂ।
ਅੱਛਾ ਜੀ, ਮਤਲਬ ਉਹਨੂੰ ਇਹ ਸੀ ਵੀ ਮੇਰੀ ਭੈਣ ਨੂੰ ਮੈਂ ਕਰਾਵਾਂ, ਉਹਨੂੰ ਪਤਾ ਲੱਗ ਗਿਆ ਵੀ ਇੱਥੇ ਕੁਝ ਬਣ ਸਕਦਾ ਕੀ, ਤੇ ਫਿਰ ਤੁਸੀਂ ਤਿਆਰੀ ਕੀਤੀ।
ਹਾਂਜੀ। ਹਾਂਜੀ।
ਕਿੰਨਾ ਸਮਾਂ ਤੁਸੀਂ ਇੱਥੇ ਤਿਆਰੀ ਕੀਤੀ ਹੈ ਜੀ?
ਸਰ, ਮੈਂ 25 ਅਕਤੂਬਰ 2023 'ਚ ਸਟਾਰਟ ਕੀਤਾ ਸੀ ਸਰ। ਮੇਰਾ ਪਿਛਲੇ ਸਾਲ 12 ਅਗਸਤ ਨੂੰ ਪੇਪਰ ਸੀਗਾ ਤੇ ਕੱਲ ਮੈਨੂੰ ਪੂਰਾ ਸਾਲ ਹੋ ਗਿਆ ਪੇਪਰ ਦਿੱਤੇ ਨੂੰ, ਕੱਲ ਹੀ ਸਾਡਾ ਰਿਜ਼ਲਟ ਆਇਆ।
ਠੀਕ ਹੈ ਜੀ, ਚਲੋ ਬਹੁਤ ਬਹੁਤ ਦੁਬਾਰਾ ਫੇਰ ਮੁਬਾਰਕਾਂ ਜੀ।
ਹਾਂਜੀ।
ਠੀਕ ਹੈ ਜੀ। ਤੇ ਲੱਗਦਾ ਹੁੰਦਾ ਸੀ ਪਰਿਵਾਰ ਦੇ ਵਿੱਚ ਵੀ ਯਾਰ ਅੱਜ ਸਾਡੇ ਪਰਿਵਾਰ ਵਾਲੇ ਦੁਖੀ ਬੈਠੇ ਐ, ਜਾਂ ਅੱਜ ਸਾਨੂੰ ਆਹ ਕਮੀ ਮਹਿਸੂਸ ਹੋਈ ਇਸ ਚੀਜ਼ ਦੀ, ਜਾਂ ਅੱਜ ਕੋਈ ਆਹ ਬੰਦਾ ਆ ਕੇ ਇੱਥੇ ਆਹ ਗੱਲ ਜੀ ਕਹਿ ਗਿਆ, ਚੁੱਭੀ ਜੀ ਕਹਿ ਗਿਆ, ਤੇ ਮੇਰੀ ਮੰਮੀ ਪਰਾਂ ਬਹਿ ਕੇ ਇਕੱਲੀ ਬਹਿ ਕੇ ਰੋਈ, ਜਾਂ ਮੇਰਾ ਭਰਾ ਬਹਿ ਇਕੱਲਾ ਬਹਿ ਕੇ ਰੋਇਆ ਕਦੇ?
ਹਾਂਜੀ ਸਰ, ਬਹੁਤ ਵਾਰੀ ਹੋਇਆ। ਬਟ ਨਾ ਮੇਨਲੀ ਹੁਣ ਜਿਵੇਂ ਮੈਂ ਮੇਰੇ ਤੇ ਪੈਸਾ ਲਗਾ ਰਿਹਾ, ਮੈਂ ਕਰ ਰਹੀ ਹਾਂ ਤਿਆਰੀ, ਤਾਂ ਸਾਰਿਆਂ ਨੂੰ ਉਮੀਦਾਂ ਹੀ ਮੇਰੇ ਤੋਂ ਆ ਹੁਣ।
ਕਿਉਂਕਿ ਬ੍ਰਦਰ ਨੇ ਵੀ ਆਪਦਾ ਸਾਰਾ ਕੁਝ ਛੱਡ ਕੇ ਹੁਣ ਮੇਰੇ ਤੇ ਕੀਤਾ ਹੈ, ਪੈਸਾ ਲਗਾਇਆ ਹੈ, ਤਾਂ ਹੁਣ ਉਮੀਦਾਂ ਹੈ, ਤਾਂ ਹੁਣ ਮੈਨੂੰ ਆਏਂ ਆ ਵੀ ਮੈਂ ਹੀ ਕੁਛ ਕਰਾਂ। ਹੁੰਦਾ ਹੈ ਸਰ, ਲੋਕ ਤਾਂ ਹਟਦੇ ਹੀ ਨਹੀਂ, ਲੋਕਾਂ ਦਾ ਤਾਂ ਪਤਾ ਹੀ ਹੈ ਹੁਣ ਆਪਾਂ ਨੂੰ। ਤੇ ਇਸ ਲਈ ਸਰ ਮਿਹਨਤ ਤਾਂ ਹੁਣ ਕਰਨੀ ਹੈ ਮੈਂ।
ਨਹੀਂ ਨਹੀਂ, ਚੰਗੀ ਗੱਲ ਹੈ। ਉਸ ਮਾੜੇ ਸਮੇਂ ਦੇ ਵਿੱਚੋਂ ਸਿੱਖਿਆ ਕੀ ਹੈ ਜੀ ਓਵਰਆਲ, ਵੀ ਜੇ ਕਿਸੇ ਹੋਰਾਂ ਬੱਚੇ ਨੂੰ ਕਹਿਣਾ ਹੋਵੇ, ਵੀ ਕਈ ਬੱਚੇ ਨੂੰ ਐਂ ਲੱਗਦਾ ਵੀ ਯਾਰ ਸਾਡੇ ਕੋਲੇ ਕੁਝ ਹੈ ਨਹੀਂ, ਅਸੀਂ ਕੁਝ ਕਰ ਨਹੀਂ ਸਕਦੇ।
ਆਸ ਨਾ ਛੱਡੋ ਬਸ, ਕੋਈ ਵੀ ਸਿਚੁਏਸ਼ਨ ਹੈ, ਬਸ ਆਸ ਨਾ ਛੱਡੋ, ਮਿਹਨਤ ਕਰਦੇ ਰਹੋ। ਕਿਸੇ ਵੀ ਚੀਜ਼ ਤੇ ਆਪਾਂ ਸਕਸੈਸਫੁਲ ਹੋਣਾ ਤਾਂ ਕੰਸਿਸਟੈਂਸੀ ਮੇਨ ਹੈ। ਬਸ ਆਸ ਨਾ ਛੱਡੋ ਤੇ ਉਸ ਨੂੰ ਰੈਗੂਲਰ ਚੀਜ਼ ਪੇਸ ਤੇ ਕਰੀ ਚੱਲੋ। ਚਾਹੇ ਨਹੀਂ ਵੀ ਹੋ ਰਿਹਾ, ਕੋਈ ਨਾ, ਦੁਬਾਰਾ ਕਰੋ, ਸਮਝ ਕੇ ਕਰੋ, ਥੋੜਾ ਟਾਈਮ ਲੈ ਕੇ ਕਰੋ, ਬਟ ਛੱਡੋ ਨਾ।
ਵਧੀਆ ਵਧੀਆ ਗੱਲਾਂ ਕਰਦੇ ਜੀ। ਇਹ ਪਤਾ ਕਿ ਇਹ ਸਿਆਣੀ ਕੁੜੀ ਨੇ, ਸਿਆਣੇ ਧੀਆਂ ਪੁੱਤਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਜਿਨ੍ਹਾਂ ਨੇ ਮਨ 'ਚ ਆਪਾਂ ਕਹਿੰਦੇ ਬਣਦੇ ਵੀ ਉਹੀ ਆ ਜਿਹੜੇ ਕੁਛ ਇਹੋ ਜਿਹੇ ਹਾਲਾਤਾਂ ਚੋਂ ਨਿਕਲਦੇ, ਇਹਨਾਂ ਨੂੰ ਲੱਗਦਾ ਵੀ ਅਸੀਂ ਕੁਛ ਕਰਨਾ ਯਾਰ ਆਪਣੇ ਪਰਿਵਾਰ ਦੇ ਲਈ। ਸੋ ਜ਼ਰੂਰ ਭੈਣ ਮੇਰੀ, ਤੁਸੀਂ ਵਧੀਆ ਜੀ ਇੱਕ ਤਕੜੀ ਹੋਰ ਪੋਸਟ ਤੇ ਜਾਓ, ਫਿਰ ਕਦੇ ਸਾਨੂੰ ਮੌਕਾ ਦੇ ਦੋਗੇ ਜੀ?
ਹਾਂਜੀ ਹਾਂਜੀ ਸਰ।
ਕਈ ਵਾਰੀ ਕੋਈ ਚਲਾਨ ਚਲੂਣ ਦਾ ਚੱਕਰ ਚੁੱਕਰ ਅੜ ਗਿਆ ਜੀ, ਪਤਾ ਕਿ ਸਾਨੂੰ ਘੇਰਦੇ ਹੀ ਰਹਿੰਦੇ ਨੇ ਜੀ।
ਕੋਈ ਨਾ ਸਰ।
ਮਾੜਾ ਮੋਟਾ ਐ ਹੈਗਾ ਵੀ ਮਾੜੀ ਸਿਫਾਰਸ਼ ਪਾ ਦਿਓ, Student Mehkma ਛੱਡ ਦੋ, ਕਿਤੇ ਕਹੋ ਵੀ ਉਹਦੇ ਇੰਟਰਵਿਊ ਕਰਕੇ ਜੀ ਥਾਪੜੇ ਲਾਓ ਇਹਦੇ ਹੈ ਜੀ।
ਨਹੀਂ ਨਹੀਂ ਸਰ,
ਬੜਾ ਮੋਟਾ ਰੱਖਿਓ ਜੀ ਸਾਡੇ ਤੇ ਵੀ, ਜਿਵੇਂ ਉਹ ਕਹਿੰਦੇ ਸੀ ਕਿ ਵੀ ਅਸੀਂ ਪੈਰਾਂ ਤੇ, ਕੀ ਕਹਿੰਦੇ ਸੀ, ਪੈਰਾਂ ਤੇ ਅਸੀਂ ਪੈਰ ਲੱਭਦੇ ਹਾਂ, ਇੱਧਰ ਤੁਸੀਂ ਪੈਰਾਂ ਤੇ ਪਾਣੀ ਪਾਈ ਚੱਲਿਓ ਥੋੜਾ ਥੋੜਾ ਜੀ, ਚੰਗਾ ਜੀ।
ਪਾਣੀ ਨਹੀਂ ਪੈਂਦਾ।
ਚਲੋ ਬਹੁਤ ਬਹੁਤ ਸ਼ੁਕਰੀਆ ਭੈਣੇ, thank you, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਸੋ ਮਿੱਤਰੋ ਖੁਸ਼ੀ ਮਿਲਦੀ ਹੈ ਬਈ ਜਦੋਂ ਐ ਹੁੰਦਾ ਵੀ ਯਾਰ ਸਾਡੇ ਛੋਟੇ ਛੋਟੇ ਘਰਾਂ ਚੋਂ ਇੱਕ ਪੁਲਿਸ ਵਾਲਾ ਉੱਠ ਕੇ ਵਗ ਗਿਆ ਟਾਈਮ ਦੇ ਨਾਲ ਹੀ, ਤੇ ਖੁਸ਼ੀ ਮਿਲਦੀ ਹੈ ਵੀ ਜਦੋਂ ਛੋਟੇ ਛੋਟੇ ਘਰਾਂ ਚੋਂ ਨਾ ਜਵਾਕ ਵੱਡੇ ਵੱਡੇ ਸੁਪਨੇ ਲੈ ਕੇ ਉੱਠਦੇ ਆ ਤੇ ਵੱਡੀਆਂ ਵੱਡੀਆਂ ਬੁਲੰਦੀਆਂ ਛੂੰਹਦੇ ਆ। ਤੁਹਾਡਾ ਨਾਮ ਕੀ ਹੈ ਜੀ?
ਰਚਨਾ।
ਹੈ ਜੀ?
ਰਚਨਾ।
ਰਚਨਾ।
ਹਾਂਜੀ।
ਕੀ ਰਚਨਾ ਚਾਹੁੰਦੇ ਹੋ ਜੀ ਫਿਰ ਅੱਗੇ ਇਤਿਹਾਸ ਦੇ ਵਿੱਚ?
ਸਰ ਮੇਨ ਤਾਂ ਜੋਬ ਦਾ ਹੀ ਹੈ, ਉੱਦਾਂ ਤਾਂ ਕੋਈ ਹੈ ਨਹੀਂ, ਗੌਰਮੈਂਟ ਜੋਬ ਦਾ।
ਗਵਰਨਮੈਂਟ ਜੌਬ ਦਾ ਤੁਹਾਨੂੰ ਵੀ ਜੀ। ਕਿਹੜੀ ਜੌਬ ਦੇ ਮਤਲਬ ਡ੍ਰੀਮ ਕਿਹੜੀ ਜੌਬ ਦਾ ਵੀ ਯਾਰ ਆਹ ਜੌਬ ਲੈਣੀ ਹੈ ਜੀ?
ਸਰ ਜਿਵੇਂ ਨਾ ਕੋਈ ਵੀ ਨਾ ਬੀ ਗ੍ਰੇਡ ਦੀ ਲੇਬਰ ਇੰਸਪੈਕਟਰ, ਸੀਨੀਅਰ ਅਸਿਸਟੈਂਟ ਵਗੈਰਾ ਐਗਜ਼ਾਮ।
ਵਧੀਆ ਚੱਲਦੀ ਹੈ ਪੜ੍ਹਾਈ ਦੀ?
ਹਾਂਜੀ।
ਖੁਸ਼ ਹੋ ਲਾਈਫ ਦੇ ਵਿੱਚ?
ਹਾਂਜੀ ਸਰ।
ਚੰਗੀ ਗੱਲ। ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਮੰਮੀ ਪਾਪਾ ਤੇ ਬ੍ਰਦਰ।
ਤਿੰਨ ਜਾਣੀਆਂ ਜੀ।
ਹਾਂਜੀ।
ਇੱਕ ਇਹ ਹੁੰਦਾ ਵੀ ਮਾਂ ਪਿਓ ਨਾ ਪਿਆਰ ਥੋੜਾ ਥੋੜਾ ਵੰਡ ਕੇ ਰੱਖਦੇ ਆ ਵੀ ਕੁੜੀ ਦਾ ਮੰਮੀ ਜ਼ਿਆਦਾ ਕਰਦੀ ਹੈ ਜਾਂ ਡੈਡੀ ਜ਼ਿਆਦਾ ਕਰਦਾ ਹੈ, ਛੋਟੇ ਭਰਾ ਦਾ ਮੰਚ ਵੀ ਫਾਦਰ ਸਾਹਿਬ ਜਾਂ ਮੰਮੀ ਜ਼ਿਆਦਾ ਕਰਦੇ ਹੈ। ਕਦੇ ਹੈਗਾ ਤੁਹਾਡੇ ਘਰੇ ਵੀ ਇਹ ਸਿਸਟਮ ਜੀ ਮਾੜਾ ਮੋਟਾ?
ਨਹੀਂ, ਮੈਂ ਸ਼ੁਰੂ ਤੋਂ ਹੀ ਬਾਹਰ ਰਹੀ ਹਾਂ, ਰਹੀ ਨਹੀਂ ਉਹਨਾਂ ਕੋਲ।
ਤੁਸੀਂ ਘਰੇ ਹੀ ਨਹੀਂ ਰਹੇ ਹੈਗੇ ਜੀ? ਕਿੱਦਾਂ ਲਾਈਕ ਮੰਨ ਕੇ ਚਲੋ ਬਾਹਰ ਕਿਉਂ ਰਹੇ ਨੇ ਜੀ ਮੰਨ ਲਓ?
ਮੈਂ ਨਾਨਕੇ ਰਹੀ ਹੋਈ ਹਾਂ।
ਅੱਛਾ, ਨਾਨਕੇ ਰਹੇ ਜੀ, ਠੀਕ ਹੈ।
ਹਾਂਜੀ।
ਨਾਨਕੇ ਪਰਿਵਾਰ ਚ ਕੌਣ ਕੌਣ ਹੈ ਜੀ?
ਦੋ ਮਾਮੂ ਹੈ, ਮਾਮੀ ਹੈ, ਨਾਨੂ ਹੈ, ਨਾਨੀ ਹੈ।
ਇਕੱਠੇ ਹੈ ਜੀ ਸਾਰੇ?
ਹਾਂਜੀ ਸਾਰੇ।
ਡੰਗਰ ਪਸ਼ੂ ਹੈਗੇ ਜੀ?
ਹਾਂਜੀ।
ਕਿੰਨੇ ਡੰਗਰ ਪਸ਼ੂ ਹੈ ਜੀ?
7-8 ਰੱਖਦੇ ਆ।
ਸੱਤ ਡੰਗਰ। ਕਿਹੜੇ ਕਿਹੜੇ ਮਾੜੇ ਦੱਸਿਓ ਜੀ।
ਚਾਰ ਮੱਝਾਂ ਹੈ।
ਨਹੀਂ ਨਹੀਂ, ਕੱਲੀ ਕੱਲੀ ਦੱਸੋ ਨਾ ਵੀ ਕਿਹੜੀ ਦੁੱਧ ਵਾਲੇ ਪਤਾ ਵੀ ਲੱਗੀ ਹੈ ਨਾ।
ਸਰ, ਇਹ ਮੈਨੂੰ ਵੀ ਨਹੀਂ ਪਤਾ ਹੁਣ, ਮੈਂ ਘਰੇ ਇੱਕ ਅੱਧਾ ਦਿਨ ਜਾਂਦੀ ਹਾਂ ਨਾ।
ਕੋਈ ਨਾਂ ਨੂੰ ਦੇਖ, ਕਦੇ ਨਾਂ ਨੂੰ ਪਤਾ ਹੋਣਾ ਵੀ ਨਾਂ ਨੂੰ ਹੈ ਜੀ।
ਪੀਜੀ ਰਹਿੰਦੀ ਹਾਂ ਮੈਂ ਇੱਥੇ, ਪੀਜੀ ਰਹਿੰਦੀ ਹਾਂ ਨਾ, ਬਾਹਰ ਹੀ ਰਹਿੰਦੀ ਹਾਂ।
ਅੱਛਾ, ਤੁਸੀਂ ਤਾਂ ਪੀਜੀ ਰਹਿੰਦੇ ਹੋ। ਉਹ ਜਦੋਂ ਡੰਗਰ ਪਸ਼ੂ ਦੇਖ ਕੇ ਤੁਹਾਨੂੰ ਕਦੇ ਖੁਸ਼ੀ ਮਿਲਦੀ ਹੈ ਜੀ? ਕਦੇ ਦੇਖ ਕੇ ਉਹਨਾਂ ਨੂੰ ਬੁਲਾਇਆ ਹੋਵੇ, ਕੁਛ ਨਾਂ ਰੱਖਿਆ ਹੋਇਆ ਤੁਸੀਂ ਜੀ ਜਾ ਕੇ ਜਦੋਂ ਮਿਲਦੇ ਹੋ ਜੀ?
ਨੋ ਸਰ।
ਨਾਂ ਨੂੰ ਨਹੀਂ ਰੱਖਿਆ ਜੀ। ਡੰਗਰ ਪਸ਼ੂ ਨਾਲ ਮਾੜਾ ਮੋਟਾ ਮੋਹ ਪਿਆਰ ਹੈ ਜੀ? ਵੀ ਸਾਡੇ ਪਿੰਡਾਂ ਵਿੱਚ ਅਸੀਂ ਦੇਖਦੇ ਹਾਂ ਜ਼ਿਆਦਾਤਰ ਡੰਗਰ ਪਸ਼ੂ ਦੇ ਨਾਮ ਵੀ ਰੱਖੇ ਹੁੰਦੇ ਆ ਜੀ।
ਨਹੀਂ, ਹੁਣ ਜਿਵੇਂ ਬਾਹਰ ਰਹਿੰਦੇ ਹਾਂ ਨਾ, 1.5 ਸਾਲ ਤੋਂ।
ਤੁਹਾਡੀ ਪੀਜੀ ਵਾਲੀ ਲਾਈਫ ਹੈ ਜ਼ਿਆਦਾਤਰ ਜੀ।
ਹਾਂਜੀ।
ਪੀਜੀ ਵਾਲੀ ਲਾਈਫ ਦੇ ਵਿੱਚ ਕੀ ਡਿਫਰੈਂਸ ਹੈ ਐਜ਼ ਕੰਪੇਅਰ ਟੂ ਘਰ ਨਾਲ ਗੱਲਬਾਤ ਕਰੀਏ ਜੀ ਆਪਾਂ?
ਸਰ, ਕੁਛ ਸ਼ੁਰੂ ਤੋਂ ਪਿੰਡਾਂ ਤੋਂ ਰਹੇ ਹਾਂ, ਪਿੰਡਾਂ 'ਚ ਰਹੇ ਹੋਏ ਹਾਂ, ਪਿੰਡਾਂ ਵਾਲੀ ਲਾਈਫ ਪਿੰਡਾਂ ਵਾਲੀ ਹੁੰਦੀ ਹੈ, ਸ਼ਹਿਰ 'ਚ ਕਿੰਨਾ ਵੀ ਰਹਿ ਲਏ ਬੰਦਾ, ਫਰਕ ਤਾਂ ਹੁੰਦਾ ਹੀ ਹੈ ਪਿੰਡਾਂ ਦੀ।
ਤੁਹਾਨੂੰ ਕਿਹੜੀ ਲਾਈਫ ਵਧੀਆ ਲੱਗਦੀ ਹੈ ਜੀ? ਪਿੰਡ ਵਾਲੀ ਲਾਈਫ ਵਧੀਆ ਲੱਗਦੀ ਹੈ ਜੀ। ਚੰਗੀ ਗੱਲ ਹੈ, ਚੰਗੀ ਗੱਲ ਹੈ ਜੀ। ਇੱਥੇ ਫਿਰ ਕਿਹਨਾਂ ਨਾਲ ਰਹਿੰਦੇ ਹੋ ਪੀਜੀ ਦੇ ਵਿੱਚ, ਕਲਾਸਮੇਟ ਕੁੜੀਆਂ?
ਹਾਂਜੀ, ਫਰੈਂਡਸ ਹੈਗੇ ਆ ਸਰ।
ਇਹਨਾਂ ਵਿੱਚੋਂ ਹੀ ਹੈ ਜੀ ਕੋਈ?
ਨਹੀਂ, ਇਹਨਾਂ 'ਚੋਂ ਨਹੀਂ।
ਬਾਹਰੋਂ ਨੇ ਸਾਰੀਆਂ ਜੀ।
ਹਾਂਜੀ।
ਚੰਗੀ ਗੱਲ ਹੈ। ਤੁਹਾਡਾ ਕੀ ਡ੍ਰੀਮ ਹੈ ਵੈਸੇ ਲਾਈਫ ਦੇ ਵਿੱਚ ਜੀ?
ਗੌਰਮੈਂਟ ਜੋਬ ਦਾ ਹੀ।
Government job. ਕੋਈ ਇਦਾਂ ਦੀ ਜ਼ਿੰਦਗੀ ਦੇ ਵਿੱਚ ਘਟਨਾ ਵਾਪਰੀ ਜਿਹਨੂੰ ਤੁਸੀਂ ਹੁਣ ਤੱਕ ਭੁੱਲ ਨਹੀਂ ਸਕੇ ਜੀ?
No sir.
ਕੋਈ ਵਾਪਰੀ ਨਹੀਂ? ਚਲੋ ਮਾਲਕ ਨੂੰ ਕਰੇ ਕਦੇ ਵਾਪਰੇ ਵੀ ਨਾ ਜੀ। ਕੁਛ ਇਦਾਂ ਦਾ ਲਾਈਫ 'ਚ ਕਰਨਾ ਚਾਹੁੰਦੇ ਹੋ ਜਿਹੜਾ ਤੁਸੀਂ ਸੋਚਿਆ ਵੀ ਯਾਰ ਇਹ ਹਜੇ ਤੱਕ ਕੋਈ ਨਹੀਂ, ਬਟ ਇਹ ਕਰਨਾ ਜੀ?
ਸਰ, ਮੇਨ ਤਾਂ ਜੋਬ ਦਾ ਹੀ ਸੁਪਨਾ ਹੈ ਕਿ ਜੋਬ ਲੱਗ ਕੇ ਵੀ ਖਾਣਾ, ਜਿਵੇਂ ਘਰਦਿਆਂ ਨੇ ਮਤਲਬ ਇੰਨੀ ਫਰੀਡਮ ਦਿੱਤੀ ਹੈ, ਸਾਰਾ ਕੁਝ ਜਿਹੜੀ ਚੀਜ਼ ਮੰਗਦੇ ਆ ਇੱਕ ਬੋਲ 'ਤੇ ਮਿਲਦੀ ਹੈ।
ਜੇ ਫਰੀਡਮ ਲੈ ਕੇ ਨਾ ਤੁਸੀਂ ਇੱਕ ਸਵਾਲ ਜਿਹਾ ਖੜਾ ਕਰਤਾ ਮਨ ਦੇ ਵਿੱਚ ਜੀ। ਜਦੋਂ ਗੱਲ ਫਰੀਡਮ ਦੀ ਆ ਜਾਂਦੀ ਹੈ, ਇਹਨੂੰ ਇਹ ਕਿਹਾ ਜਾਂਦਾ ਵੀ ਫਰੀਡਮ ਚੰਗੀ ਵੀ ਹੈ, ਨਹੀਂ ਵੀ ਚੰਗੀ ਜੀ।
ਹਾਂਜੀ।
ਹੁਣ ਤੁਹਾਨੂੰ ਫਰੀਡਮ ਮਿਲੀ ਹੈ, ਤੁਸੀਂ ਕੋਈ ਚੰਗਾ ਕਰ ਰਹੇ ਹੋ, ਚੰਗੀ ਗੱਲ ਹੈ, ਬਟ ਇਸ ਫਰੀਡਮ ਦਾ ਜੇ ਮੰਨ ਕੇ ਚਲੋ ਗਲਤ ਫਾਇਦਾ ਚੱਕਦੀਆਂ ਨੇ ਵਿੱਚ ਵਿੱਚ ਕੁੜੀਆਂ, ਅਸੀਂ ਮਾੜਾ ਨਹੀਂ ਕਹਿੰਦੇ ਕਿਸੇ ਨੂੰ ਜੀ, ਹਨਾ। ਤੁਹਾਨੂੰ ਕੀ ਲੱਗਦੀ ਫਰੀਡਮ ਸਹੀ ਹੈ ਜਾਂ ਗਲਤ ਹੈ ਜੀ ਜਿਹੜੀ ਤੁਹਾਨੂੰ ਮਿਲੀ ਹੈ?
ਸਰ, ਉਹ ਤਾਂ ਨਾ ਆਪ ਦੇ ਸਿਰ 'ਤੇ ਹੁੰਦੀ ਹੈ ਵੀ ਜਿਵੇਂ ਆਪਾਂ ਆਪਣੀ ਫੈਮਿਲੀ ਬਾਰੇ ਸੋਚਦੇ ਕਰਦੇ, ਆਪਣੇ ਆਪਣੇ ਘਰ ਦੇ ਹਾਲਾਤਾਂ ਬਾਰੇ ਜਿਹੜੇ ਜਵਾਕ ਸੋਚਣਗੇ, ਉਹ ਤਾਂ ਜਵਾਕ ਸਹੀ ਰਹੂਗਾ।
ਹੂੰ ਹੂੰ
ਜਿਨ੍ਹਾਂ ਨੇ ਨਾ ਬਾਹਰ ਰਹਿ ਕੇ ਮੌਜਾਂ ਹੀ ਕਰਨੀਆਂ, ਉਹ ਤਾਂ ਫਿਰ ਮੌਜਾਂ ਹੀ ਕਰਨੀਆਂ।
ਮਤਲਬ ਕੁੜੀ ਸਿਆਣੀ ਹੈ ਜੀ, ਸਿਆਣੀਆਂ ਗੱਲਾਂ ਕਰਦੀ ਹੈ, ਚੰਗੀਆਂ ਗੱਲਾਂ ਬਾਤਾਂ। ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਜੀ?
ਸਰ, ਸਾਰੇ ਸਿਆਣੇ ਹੀ ਆ, ਆਪ ਆਪ ਦੇ ਮੈਚੁਰ ਹੈ ਗੱਲਾਂ ਕੁੜੀਆਂ ਦਾ।
ਸਿਆਣੇ ਸਿਆਣੇ ਆ ਸਾਰੇ ਬੱਚੇ ਜੀ।
ਹੋਰ।
ਚਲੋ ਵਧੀਆ ਗੱਲ ਹੈ, ਤੁਸੀਂ ਵਧੀਆ ਸਿਆਣੇ ਹੋ ਜੀ, ਵਧੀਆ ਚੱਲਦੀ ਹੈ ਲਾਈਫ।
ਹਾਂਜੀ।
ਕੁਛ ਐਦਾਂ ਦਾ ਲੱਗਦਾ ਹੋਵੇ ਜਿਹੜਾ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਜੀ, ਕੋਈ ਪਰਿਵਾਰ ਦੀ ਗੱਲਬਾਤ, ਕੋਈ ਤੁਹਾਡੀ ਗੱਲਬਾਤ ਜੀ, ਕੋਈ ਇਸ ਇੰਸਟੀਚਿਊਟ ਬਾਰੇ ਕਹਿਣਾ ਚਾਹੁੰਦੇ ਹੋ ਜੀ?
ਸਰ, ਬਹੁਤ ਵਧੀਆ ਸਰ, ਟੀਚਰ ਸਾਰੇ ਬਹੁਤ ਸਪੋਰਟਿਵ ਹੈ।
ਚਲੋ ਵਾਹਿਗੁਰੂ ਮਿਹਰ ਕਰੇ, ਤੁਸੀਂ ਜ਼ਰੂਰ ਨੌਕਰੀ ਤੇ ਲੱਗੋ ਤੇ ਸਾਨੂੰ ਜੇ ਕਦੇ ਸਬੱਬ ਮਿਲਿਆ ਦੁਬਾਰੇ ਮਿਲਦੇ ਆ, ਠੀਕ ਹੈ ਜੀ।
ਕੋਈ ਵੀ ਹੈਲਪ Thank
ਤੇ ਅਸੀਂ ਕਹੀਏ ਵੀ ਯਾਰ ਇਹ ਕੁੜੀ ਜ਼ਿੰਦਗੀ 'ਚ ਬਹੁਤ ਅੱਗੇ ਗਈ ਹੈ ਜੀ, ਅਸੀਂ ਆਪ ਦੇਖੀ ਸੀ ਹਨਾ, ਉਦੋਂ ਵੀ ਐਂ ਜੀ ਸੀ, ਹੁਣ ਵੀ ਐਂ ਦੀ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, thank you, thank you, ਮਿਹਰਬਾਨੀ। ਸੋ ਇਸ ਕੁੜੀ ਲਈ ਵੀ ਜ਼ਰੂਰ ਤਾੜੀਆਂ ਲਾ ਦਿਓ। ਤੇ ਲੈ ਮਿੱਤਰੋ, ਰੌਣਕਾਂ ਬਾਰ-ਬਾਰ ਲੱਗ ਜਾਂਦੀਆਂ, ਕੋਈ ਕਦੇ ਕਦੇ ਰੌਣਕਾਂ ਅਸੀਂ ਆਪ ਲਾਉਂਦੇ ਹਾਂ, ਕਦੇ ਕਦੇ ਰੌਣਕਾਂ ਬੱਚੇ ਲਵਾਦੇ, ਕਦੇ ਕਦੇ ਰੌਣਕਾਂ ਸਾਡੇ ਹਰਪ੍ਰੀਤ ਸਰ ਕਹਿ ਕੇ ਲਵਾਉਂਦੇ ਆ ਵੀ ਯਾਰ ਸਾਡੇ ਆਹ ਬੱਚੇ ਬੋਲਣ ਵਾਲੇ, ਇਹਨਾਂ ਨਾਲ ਜ਼ਰੂਰ ਗੱਲਬਾਤ ਕਰਿਓ। ਤੇ ਹੁਣ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਪੁੱਛੂੰਗਾ ਜੀ,
ਕੁਲਵੀਰ ਕੌਰ।
ਇੱਥੋਂ ਫੜ ਮਾਰਨੀ ਹੈ। ਵੈਰੀ ਗੁੱਡ ਜੀ। ਕੁਲਵੀਰ ਕੌਰ ਤੁਹਾਡਾ ਨਾਮ ਹੈ ਰਾਜੇ?
ਹਾਂਜੀ।
ਤੁਸੀਂ ਕਿੱਥੋਂ ਜੀ?
ਫੁੱਲੋ ਖਾਰੀ ਸਰ, ਰਾਮਾ ਮੰਡੀ ਕੋਲ ਪਿੰਡ।
ਰਾਮਾ ਮੰਡੀ ਕੋਲ। ਰਾਮਾ ਮੰਡੀ ਉਹ ਦੀਪਾ ਬੰਗੀ ਦੀ ਉਧਰਲੀ ਸਾਈਡ?
ਹਾਂਜੀ।
ਦੀਪਾ ਬੰਗੀ ਤੁਹਾਨੂੰ ਪਿੰਡ ਪਤਾ ਜੀ?
ਨਹੀਂ।
ਬੰਗੀਆਂ ਨੇ ਜਿੱਥੇ ਰੁੱਗੂ ਬੰਗੀ ਹਨਾ, ਉੱਥੇ ਮੇਰੀ ਮਾਸੀ ਹੈ ਜੀ, ਐਵੇਂ ਜਾਂਦਾ ਰਹਿੰਦਾ ਕਈ ਵਾਰੀ।
ਬੰਗੀ ਹਾਂਜੀ।
ਤੁਹਾਡਾ ਕਿਹੜਾ ਆ ਗਿਆ ਸੀਗਾ ਰਾਮਾ ਮੰਡੀ ਕੋਲ?
ਫੁੱਲੋ ਖਾਰੀ ਸਰ।
ਫੁੱਲੋ ਕਲਾ?
ਫੁੱਲੋ ਖਾਰੀ ਸਰ।
ਫੁੱਲੋ ਖਾਰੀ, ਠੀਕ ਹੈ ਠੀਕ ਹੈ।
ਹਾਂਜੀ।
ਤੁਹਾਡੇ ਕੀ ਸ਼ੌਂਕ ਹੈ ਰਾਜੇ?
ਸਰ ਬਸ ਪੜ੍ਹਾਈ, ਘਰ ਦੇ ਕੰਮ ਕਰ ਲੈਂਦੇ ਹਾਂ।
ਅੱਛਾ, ਘਰ ਦੇ ਕੰਮ ਕਰਦੇ। ਕਿਹੜੇ ਕਿਹੜੇ ਘਰ ਦੇ ਕੰਮ ਕਰਦੇ ਜੀ?
ਸਾਰੇ ਕਰ ਲੈਂਦੇ ਸਰ।
ਫਿਰ ਵੀ ਕੋਈ ਦੋ ਚਾਰ ਗਿਣਾਓ ਵੀ ਮੈਂ ਯਾਰ ਆਹ ਕਰੀ ਕੰਮ ਕਰਦਾ। ਕਈ ਵਾਰੀ ਕਹਿੰਦੇ ਨੇ ਵੀ ਕੁੜੀਆਂ ਕੰਮ ਨਹੀਂ ਕਰਦੀਆਂ, ਕਿ ਐ ਨਹੀਂ ਕਰਦੀਆਂ, ਬਾਹ ਨਹੀਂ ਕਰਦੀਆਂ।
ਨਹੀਂ ਸਰ, ਨਾਰਮਲੀ ਮਤਲਬ ਜਿਹੜਾ ਘਰੇ ਹੁੰਦਾ, ਬਾਹਲਾ ਨਹੀਂ।
ਬਾਹਲਾ ਨਹੀਂ, ਚਲੋ ਝਾੜੂ ਪੋਚਾ, ਰੋਟੀ ਪਾਣੀ ਦੀ ਸਭ ਕੁਝ ਵਧੀਆ ਚੱਲ ਰਿਹਾ ਲਾਈਫ ਦੇ ਵਿੱਚ ਜੀ?
ਹਾਂਜੀ। ਹਾਂਜੀ।
ਕੀ ਬਣਨਾ ਕੀ ਚਾਹੁੰਦੇ ਲਾਈਫ ਵਿੱਚ ਰਾਜੇ?
ਸਰਕਾਰੀ ਨੌਕਰੀ ਲੈਣੀ ਹੈ ਸਰ ਕੋਈ ਵੀ।
ਚੰਗੀ ਗੱਲ, ਚੰਗੀ ਗੱਲ, ਬਹੁਤ ਬਹੁਤ ਸੋਹਣੀ ਸੋਚ ਹੈ। ਤੁਹਾਡੀ ਫਰੈਂਡ ਕਿਹੜੀ ਇੱਥੇ ਖਾਸ ਜੀ?
ਉਹੀ ਸੀਗੀਆਂ ਸਰ ਦੋਨੋਂ।
ਕਿਹੜੀ ਹੈ ਜੀ ਆਪਣਾ?
ਅਰਸ਼ ਤੇ ਗੁਰਪ੍ਰੀਤ।
ਅੱਛਾ, ਉਹੀ ਫਰੈਂਡ ਆ ਖਾਸ ਸੀਗੀਆਂ। ਤੁਹਾਡੀ ਵਧੀਆ ਲਾਈਫ ਚੱਲਦੀ ਹੈ ਜੀ?
ਹਾਂਜੀ ਹਾਂਜੀ।
ਤੁਸੀਂ ਸੋਚਿਆ ਕੀ ਹੈ ਵੈਸੇ ਵੀ ਕਿੰਨਾ ਕੁ ਪੈਸਾ ਮੰਥ ਕਮਾਉਣਾ ਚਾਹੁੰਦੇ ਲਾਈਫ ਦੇ ਵਿੱਚ?
ਬਸ ਸਰ ਆਪਦੇ ਸ਼ੌਂਕ ਤੇ ਫੈਮਿਲੀ ਦੇ ਸ਼ੌਂਕ ਪੂਰੇ ਹੋ ਜਾਣ, ਇੰਨਾ ਕੁ ਬਹੁਤ ਹੈ। ਹਾਂਜੀ।
ਚੰਗੀ ਗੱਲ ਹੈ ਜੀ। ਕੋਈ ਘਰ ਦੇ ਵਿੱਚ ਇਹੋ ਜਿਹੀ ਮਹਿਸੂਸ ਹੁੰਦੀ ਜਿਹੜੀ ਤੁਹਾਨੂੰ ਲੱਗਦਾ ਵੀ ਹੁਣ ਪਰਿਵਾਰ ਦੇ ਵਿੱਚ ਆਹ ਚੀਜ਼ ਦੀ ਸਾਡੀ ਕਮੀ ਚੱਲ ਰਹੀ ਹੈ, ਬਟ ਆਉਣ ਵਾਲੇ ਸਮੇਂ ਵਿੱਚ ਮੈਂ ਇਸ ਚੀਜ਼ ਨੂੰ ਦੂਰ ਕਰਨਾ ਜੀ?
ਨਹੀਂ ਸਰ, ਵੈਸੇ ਤਾਂ ਸਹੀ ਹੈ ਸਾਰਾ, ਮਤਲਬ ਥੋੜ੍ਹੀ ਜਿਹੀ ਫਾਈਨੈਂਸ਼ੀਅਲੀ ਹੋ ਜਾਂਦਾ, ਉਦੋਂ ਲੱਗਦਾ ਹੁੰਦਾ ਵੀ ਆਪ ਸਟੈਂਡ ਹੋ ਜਾਈਏ।
ਚਲੋ ਉਸ ਫਾਈਨੈਂਸ਼ੀਅਲੀ ਕਮੀ ਨੂੰ ਤੁਸੀਂ ਦੂਰ ਕਰਨਾ ਨਾ ਜੀ, ਠੀਕ ਹੈ ਜੀ। ਵਧੀਆ ਪੜ੍ਹਨਾ, ਮਿਹਨਤ ਕਰਨੀ ਹੈ ਤੇ ਜਦੋਂ ਕੁਝ ਬਣ ਕੇ ਸਾਨੂੰ ਜ਼ਰੂਰ ਦੱਸਣਾ ਹੈ, ਠੀਕ ਹੈ। ਹੁਣ ਉਧਰ ਦੇ ਕੇ ਤੁਸੀਂ ਵੀ 3 ਤੇ ਬਾਏ ਬਾਏ ਕਰ ਦਿਓ ਜੀ।
ਠੀਕ।
ਇਹਨੇ ਫੜ ਲਿਆ ਕੰਮ ਵੀ 3 ਕਹੂਗਾ ਫੇਰ ਕਹੂੰਗੀ ਮੈਂ। ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ, thank you, thank you, thank you, ਮਿਹਰਬਾਨੀ। ਤੁਹਾਡੇ ਨਾਲ ਰਾਜੇ ਫਿਰ ਆਉਂਦੇ ਨੇ ਗੱਲਬਾਤ ਕਰਾਂਗੇ, ਠੀਕ ਹੈ। ਹੁਣ ਅਸੀਂ ਵੀ ਲੇਟ ਹੁੰਨੇ ਆ। ਸੋ ਠੀਕ ਹੈ ਮਿੱਤਰੋ, ਬਹੁਤ ਬਹੁਤ ਸ਼ੁਕਰੀਆ, ਦਿਓ ਇਜਾਜ਼ਤ। ਹਾਸਾ ਖੇਡਾ ਇਦਾਂ ਹੀ ਬਰਕਰਾਰ ਰਹੂਗਾ, ਉਮੀਦ ਕਰਦੇ ਹਾਂ, ਆਸ ਕਰਦੇ ਇਸ ਐਪੀਸੋਡ ਨੂੰ ਤੁਸੀਂ ਜ਼ਰੂਰ ਵਾਚ ਕੀਤਾ ਹੋਣਾ। ਚੰਗਾ ਲੱਗਿਆ ਹਮੇਸ਼ਾ ਕਰਨਾ ਜੇ ਚੰਗਾ ਲੱਗਿਆ ਤਾਂ ਲਾਈਕ ਕਰੋ, ਨਾ ਚੰਗਾ ਲੱਗਿਆ ਕੋਈ ਚੱਕਰ ਨਹੀਂ, ਮੂੰਹ ਤੇ ਕਹਿ ਦਿਓ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ। ਉਸ ਹਿਸਾਬ ਨਾਲ ਆਪਾਂ ਆਪਦੇ ਆਪ ਨੂੰ ਅਪਡੇਟ ਕਰਦੇ ਰਹਾਂਗੇ। ਤੇ Snapchat ਵੀ ਦੇਤੀ, Instagram page ਇਹਨਾਂ ਦੇ ਦਿੱਤਾ, ਆਪਣਾ ਵੀ ਦਿੱਤਾ, ਜ਼ਰੂਰ ਫੋਲੋ ਕਰ ਲਿਓ। ਬਹੁਤ ਬਹੁਤ ਸ਼ੁਕਰੀਆ, thank you so much.